ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। On Sky Radio ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਮੀਨਾਕਸ਼ੀ ਸ਼ਰਮਾ ਬਹੁਤ-ਬਹੁਤ ਸਵਾਗਤ ਕਰਦੀ ਹਾਂ ਔਰ ਅੱਜ ਤੁਹਾਡੇ ਅੱਗੇ ਸਮੇਂ ਦਾ ਸੱਚ ਪ੍ਰੋਗਰਾਮ ਲੈ ਕੇ ਹਾਜ਼ਰ ਹੋਈ ਹਾਂ। ਔਰ ਅੱਜ ਇਸ ਸਾਡੇ ਪ੍ਰੋਗਰਾਮ ਦਾ ਵਿਸ਼ਾ ਹੈ ਕਿ ਜੋ ਬੱਚੇ IELTS ਕਰਕੇ ਬਾਹਰ ਜਾਣ ਦੀ ਉਡੀਕ ਕਰਦੇ ਨੇ ਔਰ ਕਾਫੀ ਵਿੱਚੋਂ ਸਫਲ ਹੁੰਦੇ ਨੇ ਔਰ ਕਾਫੀ ਅਸਫਲ ਹੁੰਦੇ ਨੇ, ਅੱਜ ਅਸੀਂ ਉਸ ਉੱਪਰ ਚਰਚਾ ਕਰਾਂਗੇ। ਔਰ ਸਾਡੇ ਇਸ ਸਟੂਡੀਓ ਵਿੱਚ ਇਸ ਉੱਪਰ ਚਰਚਾ ਕਰਨ ਦੇ ਲਈ ਸਾਡੇ ਬਹੁਤ ਹੀ ਸੀਨੀਅਰ ਪੱਤਰਕਾਰ ਰੋਸ਼ਨ ਖੈੜਾ ਜੀ ਹਾਜ਼ਰ ਹੋਏ ਨੇ। ਮੈਂ ਉਹਨਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ।
ਮਿਹਰਬਾਨੀ।
ਸਰ, ਅੱਜ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਜਿਹੜੇ ਬੱਚੇ IELTS ਵੱਲ ਆਕਰਸ਼ਿਤ ਹੋ ਰਹੇ ਨੇ, ਪਲੱਸ 2 ਕੀਤੀ ਨਹੀਂ ਤੇ ਬੱਚਾ ਕਹਿੰਦਾ ਮੈਨੂੰ IELTS ਦੇ ਵਿੱਚ ਤੁਸੀਂ ਐਡਮਿਸ਼ਨ ਦਵਾਓ, ਉਸ ਬਾਰੇ ਤੁਸੀਂ ਆਪਣੇ ਥੋੜੇ ਜਿਹੇ ਵਿਚਾਰ ਪੇਸ਼ ਕਰੋ, ਜੋ ਕਿ ਸਾਡੇ ਕਾਲਜ ਖਾਲੀ ਹੋ ਰਹੇ ਨੇ ਤੇ IELTS centre ਭਰ ਰਹੇ ਨੇ।
ਦੇਖੋ ਮੀਨਾਕਸ਼ੀ ਜੀ, ਤੁਹਾਡਾ ਜਿਹੜਾ ਸਵਾਲ ਹੈਗਾ ਕਿ ਜਿਹੜੇ ਮੌਜੂਦਾ ਦੌਰ ਚੱਲ ਰਿਹਾ IELTS ਦਾ ਜਾਂ ਲੋਕਾਂ ਦੇ ਕਰੇਜ਼ ਆ ਗਈ ਹੈ ਬਾਹਰ ਜਾਣ ਦੀ, ਉਸ ਦੇ ਵਿੱਚ ਸਾਡੇ ਕੋਲ ਇਹ ਸੀਗਾ ਕਿ ਪਹਿਲਾਂ ਕੋਈ ਜ਼ਮਾਨਾ ਜਾਂ ਸੀਗਾ ਕੋਈ IELTS ਨਹੀਂ ਸੀ ਕਰਦਾ। ਹੁਣ ਐਜੂਕੇਸ਼ਨ ਲੋਕਾਂ ਦੇ ਵਿੱਚ ਇੰਨੀ ਪਾਪੂਲਰ ਹੋ ਗਿਆ ਕਿ ਪੂਰੇ ਵਿਸ਼ਵ ਨੂੰ ਇੱਕ ਗਲੋਬੀਕਲ ਸਿਸਟਮ ਹੋ ਗਿਆ। ਅਸੀਂ ਇੱਕ ਦੁਨੀਆ ਮੁੱਠੀ 'ਚ ਆ ਗਈ ਹੈ। ਜਦੋਂ ਗਲੋਬੀਕਲ ਪੱਧਰ ਤੇ ਲੋਕ ਪਹੁੰਚਦੇ ਆ ਤੇ ਲੋਕ ਚਾਹੁੰਦੇ ਆ ਕਿ ਮੈਂ ਆਪਣਾ ਭਵਿੱਖ ਕਿੱਥੇ ਐਜੂਕੇਸ਼ਨ ਹਾਸਲ ਕਰਨਾ, ਕਿੱਥੇ ਪ੍ਰਾਪਤ ਕਰਨੀ ਆ। ਜੇ ਤੇ ਇਸ ਲੈਵਲ ਤੇ ਲੋਕ ਜਾਂਦੇ ਐਜੂਕੇਸ਼ਨ ਪ੍ਰਾਪਤ ਕਰਨ ਲਈ, ਉਹਨਾਂ ਲਈ ਤਾਂ IELTS ਵੀ ਜ਼ਰੂਰੀ ਹੈ ਤੇ ਉੱਥੇ ਵੀ ਜਾਣਾ ਜ਼ਰੂਰੀ ਹੈਗਾ, ਉੱਥੇ ਉਹਨਾਂ ਨੇ ਪੜ੍ਹਾਈ ਕਰਨੀ ਆ। ਪਰ ਲੇਕਿਨ ਬਹੁਤੇ 90% ਉਹ ਲੋਕ ਹੈਗੇ ਆ ਜਿਹੜੇ IELTS ਤੇ ਕਰਦੇ ਆ ਕਿ ਰੂਟਸ ਬਣਾਉਂਦੇ, ਜਾਣ ਵਾਸਤੇ ਰਸਤਾ ਬਣਾਉਂਦੇ ਆ, ਲੇਕਿਨ ਉੱਥੇ ਜਾ ਕੇ ਉਹਨਾਂ ਨੇ ਐਜੂਕੇਸ਼ਨ ਨਹੀਂ ਪ੍ਰਾਪਤ ਕਰ ਰਹੇ। ਤੁਸੀਂ ਇਹ ਦੇਖਿਆ ਹੋਣਾ ਕਿ ਰਿਜ਼ਲਟ ਆ ਰਿਹਾ ਕਿ 90% ਬੱਚੇ ਜਿਹੜੇ ਹੈਗੇ ਆ, ਉਹ ਉੱਥੇ ਜਾ ਕੇ ਐਜੂਕੇਸ਼ਨ ਉਹਨਾਂ ਨਹੀਂ ਕਰ ਪਾਉਂਦੇ। ਉਹ ਆਪਣੇ ਉਹਨਾਂ ਦੇ ਪਹਿਲਾਂ ਪੇਰੈਂਟਸ ਬੈਠੇ ਹੈਗੇ ਆ ਜਾਂ ਰਿਸ਼ਤੇਦਾਰ ਬੈਠੇ ਆ, ਉਹ ਉਹਨਾਂ ਦੇ ਕੋਲ ਜਾਣ ਕੇ ਕੋਈ ਆਪਣੀ ਲੜਕੀ ਲੱਭਦਾ, ਕੋਈ ਲੜਕਾ ਲੱਭਦਾ, ਵਿਆਹ ਕਰਵਾ ਕੇ ਸੈਟਲ ਹੁੰਦੇ ਆ ਜਾਂ ਟਰੱਕ ਚਲਾਉਂਦੇ ਹੈਗੇ ਆ। ਜੀਵਨ ਇਸ ਤਰ੍ਹਾਂ ਦਾ ਹੈਗਾ। ਲੇਕਿਨ ਜਿਹੜੀ ਆਪਾਂ ਪ੍ਰੋਬਲਮ ਤੁਸੀਂ ਕਹੀ ਨਾ, ਇਸ ਕੋਈ ਵੀ ਦੁਨੀਆ 'ਚ ਪ੍ਰੋਬਲਮ ਹੈਗੀ ਆ, ਉਹਦਾ ਜਿਹੜਾ ਸੋਲੂਸ਼ਨ ਦੇਖਣਾ, ਜਦੋਂ ਆਪਾਂ ਹੱਲ ਦੇਖਣਾ ਹੈਗਾ, ਉਹਦੇ ਵਿੱਚ ਨਾ ਜਿਹੜੀ ਥਿਊਰੀ ਦੇਖਣੀ ਪੈਂਦੀ ਆ, ਉਹ ਕਾਜ਼ ਐਂਡ ਇਫੈਕਟ the theory ਹੈਗੀ ਆ, Relationship between cause and effect, ਕਾਰਨ ਤੇ ਪ੍ਰਭਾਵ। ਸਾਡੇ ਸਾਹਮਣੇ ਪ੍ਰਭਾਵ ਆ ਗਿਆ ਵੀ ਆਹ ਪ੍ਰਭਾਵ ਹੋ ਰਿਹਾ, ਆਹ ਕੁਝ ਹੋ ਰਿਹਾ, ਕਾਰਨ ਕੀ ਹੋ ਸਕਦੇ ਆ?
ਕਾਰਨ ਕੀ ਹੋ ਸਕਦਾ ਜੀ?
ਕਾਰਨ ਕੀ ਹੋ ਸਕਦਾ? ਕਾਰਨ ਲੋਕਾਂ ਨੇ ਕਿਉਂ ਬਾਹਰ ਜਾਣ ਲਈ ਸੋਚ ਰਿਹਾ? ਕਾਰਨ, ਪਹਿਲਾ ਕਾਰਨ ਹੈਗਾ ਕਿ ਇੱਥੇ ਅਸੁਰੱਖਿਅਤ ਹੈਗੇ ਆ, ਉਹਨਾਂ ਨੂੰ ਇਹ ਲੱਗਦਾ ਕਿ ਸਾਡਾ ਇੱਥੇ ਭਵਿੱਖ ਨਹੀਂਗਾ। ਈਵਨ ਇੱਥੋਂ ਤੱਕ ਸਾਡੇ ਜਿਹੜੇ ਪਿੰਡਾਂ ਦੇ ਬੱਚੇ ਹੈਗੇ ਆ, ਜਿਹੜੇ ਨੌਜਵਾਨ ਬੱਚੇ ਸੀ, ਗੱਭਰੂ ਬੱਚੇ ਸੀਗੇ, ਉਹਨਾਂ ਨੂੰ ਤੇ ਫੌਜ ਜਾਂ ਪੁਲਿਸ ਭਰਤੀ ਹੋਣ ਦਾ ਵੀ ਸੁਪਨਾ ਬਣ ਗਿਆ।
ਜੀ ਬਿਲਕੁਲ।
ਜੇ ਕਿਸੇ ਨੇ ਇੱਥੇ, ਅੱਗੇ ਸਾਡਾ ਜ਼ਮਾਨਾ ਸੀਗਾ ਨਾ, ਲੋਕ ਸਕੂਲ ਤੋਂ ਕਾਲਜ ਆਉਂਦੇ ਸੀ, ਕਾਲਜ ਤੋਂ ਯੂਨੀਵਰਸਿਟੀ ਜਾਂਦੇ ਸੀਗੇ। ਲੋਕਾਂ ਨੇ MA ਕਰਨੀ, MPhil ਕਰਨੀ, PhD ਕਰਨੀ, ਬੜਾ ਲੰਮਾ ਸਮਾਂ ਪੜ੍ਹਾਈ ਕਰਨੀ, ਫਿਰ ਉਹ ਵਿਦਵਾਨ ਬਣਨੇ। ਤੁਸੀਂ ਹੈਰਾਨ ਹੋ ਜਾਓਗੇ ਕਿ ਜੇ ਇੱਧਰ ਲੋਕਾਂ ਦਾ ਤੋੜ ਵਿਛੋੜਾ ਹੋ ਰਿਹਾ, ਉਹਦਾ ਕਾਰਨ ਇਹ ਹੈਗਾ ਕਿ ਸਾਡੀ ਸਕੂਲ ਐਜੂਕੇਸ਼ਨ ਵੀ ਖਤਮ ਹੋ ਗਈ, ਤੁਹਾਨੂੰ ਟਿਊਟਰ ਮਿਲੂਗਾ, ਟੀਚਰ ਨਹੀਂ ਮਿਲੂਗਾ।
ਹਾਂਜੀ ਹਾਂਜੀ
ਜੇ ਟੀਚਰ ਮਿਲਦਾ, ਟੀਚਰ ਕਿਵੇਂ ਮਿਲਦਾ ਕਿ ਟੀਚਰ ਉਹ ਹੁੰਦਾ ਜਿਹਨੇ ਬੱਚੇ ਦੀਆਂ ਸਾਰੀਆਂ ਮੁਸ਼ਕਲਾਂ ਹੱਲ ਕਰਨੀਆਂ, ਉਹਨੂੰ ਇੱਕ ਆਦਰਸ਼ ਦੇਣਾ, ਉਹਨੂੰ ਇੱਕ ਰਸਤਾ ਦੇਣਾ। ਟਿਊਟਰ ਕੀ ਦਿੰਦਾ ਕਿ ਸਿਲੇਬਸ ਤੱਕ ਹੀ ਮਹਦੂਦ ਹੁੰਦਾ। ਇਸੇ ਤਰ੍ਹਾਂ ਹੀ ਤੁਹਾਨੂੰ ਪ੍ਰਿੰਸੀਪਲ ਮਿਲਣਗੇ ਤੁਹਾਨੂੰ ਇਹਨਾਂ ਪ੍ਰਾਈਵੇਟ ਜਿਹੜੇ ਸੰਸਥਾਵਾਂ ਦੇ ਵਿੱਚ, ਉਹ ਪ੍ਰਿੰਸੀਪਲ ਨਹੀਂ ਮਿਲਦੇ, ਉਹ ਮੈਨੇਜਰ ਮਿਲਦੇ ਆ, how to manage, how to earn, ਲੋਕਾਂ ਨੂੰ ਕਿੱਦਾਂ ਜੇਬਾਂ ਕੱਟਣੀਆਂ। ਤੁਸੀਂ ਦੇਖੋਗੇ ਕਿ ਸਾਡਾ ਐਜੂਕੇਸ਼ਨ ਜਿਹੜਾ ਸਿਸਟਮ ਹੈ ਉਹ ਨਾ ਕੋਲੈਪਸ ਹੋ ਗਿਆ ਸੀਗਾ। ਫਿਰ ਜਿਹੜਾ ਹਾਇਰ ਐਜੂਕੇਸ਼ਨ ਆ, ਉੱਥੇ ਸਰਕਾਰਾਂ ਨੇ ਬਿਲਕੁਲ ਹੀ ਮੂੰਹ ਮੋੜ ਲਿਆ। ਅੱਜ ਪੰਜਾਬ ਦੇ ਵਿੱਚ ਜਿੰਨੇ ਗਵਰਨਮੈਂਟ ਕਾਲਜਸ ਹੈਗੇ ਆ, 1178 ਹੁਣ ਪ੍ਰੋਫੈਸਰ ਭਰਤੀ ਹੋਣੇ ਸੀਗੇ, ਉਹ ਵੀ ਖਤਮ ਹੋ ਗਏ ਆ। ਔਰ ਪਿੱਛੇ ਗੈਸਟ ਫੈਕਲਟੀ ਆ ਗਿਆ, ਦੂਜੇ ਆ ਗਏ, ਉਹਨਾਂ ਦਾ ਪੀਐਚਡੀ ਲੋਕ, ਉਹਨਾਂ ਦਾ ਸ਼ੋਸ਼ਣ ਹੋ ਰਿਹਾ ਹੈਗਾ, ਉਹਨਾਂ ਨੂੰ ਮਿਲੀ ਨਹੀਂ, ਜੌਬ ਨਹੀਂ ਮਿਲੀ। ਸਰਕਾਰਾਂ ਦਾ ਧਿਆਨ ਨਹੀਂ। ਸਰਕਾਰਾਂ ਨੇ ਕਿਉਂ ਧਿਆਨ ਬੰਦ ਕੀਤਾ? ਸਕੂਲਾਂ ਦੀਆਂ ਪੋਸਟਾਂ ਖਾਲੀ ਪਈਆਂ, ਕਾਲਜਾਂ ਦੀਆਂ ਕੀਤੀਆਂ ਕਿ ਲੋਕਾਂ ਦਾ ਜਦੋਂ ਉਹ ਹਤਾਸ਼ ਹੋ ਜਾਣਗੇ, ਨਿਰਾਸ਼ ਹੋ ਜਾਣਗੇ, ਉਹ ਲੋਕ ਕੀ ਕਰਨਗੇ? ਉਹ ਕਿਤੇ ਹੋਰ ਪਾਸੇ ਮੁੜਨਗੇ ਜਾਂ ਲੇਬਰ ਕਰਨਗੇ ਜਾਂ ਉਹ ਨਸ਼ੇ ਕਰਨਗੇ ਜਾਂ ਬਦਮਾਸ਼ੀ ਕਰਨਗੇ ਜਾਂ ਥਾਣੇ ਜਾਣਗੇ। ਜਿਨ੍ਹਾਂ ਦੇ ਕੋਲ ਪੈਸੇ ਸੀ, ਜਿਨ੍ਹਾਂ ਦੇ ਕੋਲ ਘਰ 'ਚ ਪੈਸੇ ਸੀਗੇ, ਉਹਨਾਂ ਨੇ ਆਪਣੇ ਪੈਸਿਆਂ ਨਾਲ ਕੀ ਕੀਤਾ ਕਿ 10 ਲੱਖ, 20 ਲੱਖ ਲੱਗਦਾ ਤੇ ਬੱਚੇ ਨੂੰ ਬਾਹਰ ਭੇਜ ਦਿਓ, ਇੱਕ ਤਾਂ ਬਚ ਜਾਊਗਾ, ਦੂਜੇ ਪਾਸੇ ਉਹ ਕੋਈ ਕੰਮ ਕਰੂਗਾ, ਸਾਡਾ ਵੀ ਜੀਵਨ ਬਣ ਜਾਊਗਾ। ਪਰ ਇਹਦੇ ਨਾਲ ਕੀ ਹੋਇਆ ਕਿ ਸਾਡਾ ਅਰਥ ਵਿਵਸਥਾ ਪੰਜਾਬ ਦੀ ਖਤਮ ਹੋ ਗਈ। ਕਸੂਰਵਾਰ ਕੌਣ ਆ? ਸਰਕਾਰਾਂ। ਹਰ ਸਰਕਾਰ ਜਿਹੜੀ ਵੀ ਆਈ ਆ, ਉਹਨਾਂ ਨੂੰ ਪ੍ਰਾਈਵੇਟ ਕਾਲਜ ਸੀਗੇ, ਪ੍ਰਾਈਵੇਟ ਕਾਲਜਾਂ ਦੇ ਵਿੱਚ ਪ੍ਰੋਬਲਮ ਕੀ ਹੈ ਕਿ ਏਡਡ ਪੋਸਟਾਂ ਹੁੰਦੀਆਂ ਸੀ। 1999 ਤੋਂ ਬਾਅਦ ਉਹ ਪੋਸਟਾਂ ਖਤਮ ਹੋ ਗਈਆਂ ਸਾਰੀਆਂ, ਨਵੀਂ ਭਰਤੀ ਨਹੀਂ ਹੋਈ। ਜਦੋਂ ਭਰਤੀ ਨਹੀਂ ਕਰਨੀ, ਨਵੇਂ ਟੀਚਰ ਅਧਿਆਪਕ ਨਹੀਂ ਆਉਣੇ, ਈਵਨ ਯੂਨੀਵਰਸਿਟੀਆਂ ਦੇ ਵਿੱਚ ਕਈ ਡਿਪਾਰਟਮੈਂਟਸ ਬੰਦ ਹੋ ਗਏ ਆ, ਉਹਨਾਂ ਦੇ ਜਿਹੜੇ ਸਕਾਲਰ ਖਤਮ ਹੋ ਗਏ ਆ, ਕੋਈ ਹੁਣ ਪੀਐਚਡੀ ਬਹੁਤ ਘੱਟ ਕਰ ਰਿਹਾ, ਕਿਉਂਕਿ ਸਕਾਲਰਸ ਖਤਮ ਹੋ ਗਏ, ਸਕਾਲਰ ਉਸ ਲੈਵਲ ਤੱਕ ਨਹੀਂ ਜਾ ਰਹੇ। ਅੱਜ ਸਾਡੇ ਪੰਜਾਬ ਦੇ ਵਿੱਚ ਲਾਸਟ ਜਿਹੜੀ ਕੁਆਲੀਫਿਕੇਸ਼ਨ ਉਹ ਪਲੱਸ 2 ਰਹਿ ਗਈ ਆ। ਪਲੱਸ 2 ਤੋਂ ਬਾਅਦ ਕਿੱਥੇ ਜਾਂਦੇ ਬੱਚੇ? ਉਹ ਜਿਹੜੇ ਬੜੇ ਨਾ ਹਾਈ ਫਾਈ ਜਾਂ 5 ਸਟਾਰ IELTS centre ਖੁੱਲ੍ਹ ਗਏ ਆ, ਉਹ ਲੁਟੇਰਾ ਵਾਧਾ ਆ ਗਿਆ ਉਹਨਾਂ ਦੇ ਵਿੱਚ ਵੀ। ਤੁਸੀਂ ਦੇਖਿਆ ਨਾ, ਜਿਹੜਾ ਤੁਸੀਂ ਸਵਾਲ ਕੀਤਾ ਕਿਉਂ ਜਾ ਰਹੇ ਆ, ਉਹਦਾ ਜਾਣਾ ਕੀ ਲੋਕਾਂ ਦੀ ਮਜਬੂਰੀ ਹੋ ਗਈ। ਮੈਂ ਦੇਖਿਆ ਬਹੁਤ ਸਾਰੇ IELTS centre ਦੇ ਵਿੱਚ 4-400 ਬੱਚਾ ਭਰਤੀ ਹੋ ਜਾਂਦਾ ਆ ਜਦੋਂ ਪਲੱਸ 2 ਦਾ ਰਿਜ਼ਲਟ ਆਉਂਦਾ, ਔਰ 3 ਮਹੀਨੇ ਬਾਅਦ 100 ਰਹਿ ਜਾਂਦਾ। ਕਿਉਂਕਿ ਉਹਨਾਂ ਨੂੰ ਪਤਾ ਲੱਗਦਾ ਸਾਨੂੰ ਅੰਗਰੇਜ਼ੀ ਤਾਂ ਆਉਂਦੀ ਨਹੀਂ, ਉਹਨਾਂ ਦਾ ਬੇਸ ਨਹੀਂ ਅੰਗਰੇਜ਼ੀ।
ਬੇਸ ਨਹੀਂ ਹੈਗਾ।
ਔਰ ਇੱਕ ਪਾਸੇ ਸਾਡੀ ISI ਜਿਹੜੀ ISS ਹੁੰਦੇ ਆ, ਦੂਜੇ ਹੈਗੇ ਆ ਸਕੂਲ ਹੈਗੇ ਆ, ਜਿਹਦਾ ਪਲੱਸ 2 ਤੋਂ 10ਵੀਂ ਤੋਂ ਬਾਅਦ ਬੱਚੇ ਨੂੰ IELTS ਦੀ ਲੋੜ ਹੀ ਨਹੀਂ ਗੀ। ਉਹ ਜਿੱਥੇ ਜਾਂਦੇ ਹੈਗੇ ਆ, ਉਹ ਲੋਕਾਂ ਨੂੰ ਇਹ ਵੀ ਨਹੀਂ ਪਤਾ, ਉਹਨੂੰ ਵੀ ਕਰਾਈ ਜਾਂਦੇ ਆ। ਹੁਣ ਇਹ IELTS ਦੇ ਵਿੱਚ ਤੁਸੀਂ ਦੇਖੋ, IELTS ਹੈ ਕੀ ਆ? IELTS diploma ਜਾਂ ਕੋਈ ਡਿਗਰੀ ਨਹੀਂ ਗੀ।
ਡੀਗਰੀ ਨਹੀਂ।
ਇਹ ਤੇ ਇੱਕ ਰੂਟ ਸੀਗਾ ਕਿ IELTS ਹੈਗਾ ਕਿ ਉਹਨਾਂ ਨੇ ਕਿਹਾ ਕਿ ਜਿਹੜੀ ਮੈਂ ਇੰਟਰਨੈਸ਼ਨਲ ਇੰਗਲਿਸ਼ ਜਿਹੜੀ ਹੈਗੀ ਆ, ਠੀਕ ਨਾ, ਟੈਸਟ ਹੈਗਾ, ਇੰਗਲਿਸ਼ ਦਾ ਟੈਸਟ ਹੈਗਾ, ਉਹਨਾਂ ਨੇ ਕਰਨਾ ਹੈਗਾ।
ਟੈਸਟ।
ਹੁਣ ਟੋਫਲ ਆ ਗਈ ਆ, ਦੂਜੀ ਆ ਗਈ ਆ, ਇੱਕ ਕੈਨੇਡਾ ਦੀ ਇਕੱਲੀ ਆ ਗਈ ਆ, ਉਹ ਸਿਲਪਿਪ ਆ ਗਈ ਹੈਗੀ ਆ।
ਇੰਟਰਨੈਸ਼ਨਲ ਇੱਕ ਇੰਗਲਿਸ਼ ਦਾ ਹੋ ਗਿਆ ਨਾ ਇਹ ਟੈਸਟ ਹੋ ਗਿਆ ਕਿ ਜਿਹੜੀ ਇੰਟਰਨੈਸ਼ਨਲ ਲੈਵਲ ਤੇ ਬੋਲੀ ਜਾ
ਨਹੀਂ, ਅੰਗਰੇਜ਼ੀ ਨੂੰ ਅਸੀਂ ਅੰਤਰਰਾਸ਼ਟਰੀ ਭਾਸ਼ਾ ਮੰਨਦੇ ਹਾਂ। ਠੀਕ ਹੈ ਨਾ, ਵੀ ਅੰਤਰਰਾਸ਼ਟਰੀ ਭਾਸ਼ਾ ਵਾ, ਜਿਹੜਾ ਜਾਣਦਾ ਬੰਦਾ ਹੁਣ ਕੱਲ੍ਹ ਜਿਹੜੀ ਸਪੋਰਟਸ ਖਤਮ ਹੋਈ ਆ, ਤੁਸੀਂ ਦੇਖਿਆ, ਉਹ ਸਪੋਰਟਸ ਹੈਗੀ ਆ ਆਪਣੀ ਕਾਮਨਵੈਲਥ ਗੇਮਸ ਆ। ਕਾਮਨਵੈਲਥ ਗੇਮ ਕਿਹੜੀਆਂ, ਉਹ ਕਿਹੜੇ ਕੰਟਰੀ ਹੁੰਦੇ ਆ, ਉਹ ਸਾਰੇ ਕੰਟਰੀ ਉਹ ਆ ਜਿਹੜੇ ਅੰਗਰੇਜ਼ੀ ਜਾਣਦੇ ਆ। ਉਹ ਅੰਗਰੇਜ਼ੀ ਕਿਉਂ ਜਾਣਦੇ ਆ? ਕਿ ਉਹ ਦੇਸ਼ ਆ ਜਿਹੜੇ ਅੰਗਰੇਜ਼ਾਂ ਦੇ ਅਧੀਨ ਰਹੇ ਹੈਗੇ, ਗੁਲਾਮ ਰਹੇ ਹੈਗੇ ਆ। ਤੇ ਇਸ ਕਰਕੇ ਉਹਨਾਂ ਦੀ ਕਾਮਨਵੈਲਥ, ਅੱਜ ਵੀ ਉਹ ਗੁਲਾਮਾਂ ਦੀਆਂ ਖੇਡਾਂ ਹੀ ਆ। ਮਤਲਬ ਅੱਜ ਵੀ ਉਹ ਖੇਡਾਂ ਤੋਂ ਭਾਵੇਂ ਮੈਡਲ ਨਹੀਂ ਲੈ ਕੇ ਆਏ ਆ, ਇਹ ਉਹ ਲੋਕ ਆ ਜਿਹੜੇ ਕੁਝ ਸਮਾਂ ਉਹਦੇ ਗੁਲਾਮ ਰਹੇ, ਅੰਗਰੇਜ਼ੀ ਦੇ ਗੁਲਾਮ ਰਹੇ ਹੈਗੇ ਆ। ਇਹ ਸੱਚ ਗੱਲ ਹੈਗੀ ਆ ਕਿ ਜਦੋਂ ਉਹਨਾਂ ਨੇ IELTS ਕੀਤੀ ਨਾ, ਜਦੋਂ ਐਜੂਕੇਸ਼ਨ ਉਹਨਾਂ ਕੰਟਰੀਆਂ ਦੀ ਅਰਥ ਵਿਵਸਥਾ ਹੀ IELTS ਬਣ ਗਈ ਆ। ਅੱਜ ਇੰਗਲੈਂਡ ਜਦੋਂ ਅਰਥ ਸ਼ਾਸਤਰ ਅਰਥ ਤੋਂ ਥੱਲੇ ਡਿੱਗਾ, ਜਦ ਉਹਨਾਂ ਨੇ ਇੱਕਦਮ ਹੀ ਖੋਲਤਾ ਵੀ ਸਾਨੂੰ ਵਿਦਆਊਟ IELTS ਆ ਜਾਓ। ਉਹਨਾਂ ਨੇ ਕਿਹਾ ਸਾਨੂੰ ਪੈਸੇ ਆਉਣਗੇ ਇਹਨਾਂ ਬੱਚਿਆਂ ਕੋਲ। ਅਸੀਂ ਇੱਕ 28 22 ਸਾਲ ਦਾ ਬੱਚਾ ਜਿਹਤੇ ਉਹ ਸਰਕਾਰ ਦਾ ਪੰਜੀ ਦੀ ਖਰਚਾ ਹੀ ਉਹ ਨਾ ਉਹਨੂੰ ਪਾਲਿਆ, ਉਹਨੂੰ ਪੰਜੀ ਤੋਂ ਬਾਅਦ ਉਹ 20 25 ਲੱਖ ਰੁਪਏ ਜਮ੍ਹਾਂ ਕਰਾ ਰਿਹਾ, ਫਿਰ ਉਹ ਕਮਾਈ ਕਰਦਾ, ਟੈਕਸ ਦੇ ਰਿਹਾ, ਉਹ ਸਰਕਾਰ ਨੂੰ ਤੇ ਉਹ ਅਮੀਰ ਕਰ ਰਿਹਾ। ਗਰੀਬ ਕੌਣ ਕਰ ਰਿਹਾ? ਅਸੀਂ, ਸਾਡੀਆਂ ਸਰਕਾਰਾਂ ਦੀ ਬੇਧਿਆਨੀ।
ਬਿਲਕੁਲ। ਤੇ ਸਰ, ਇਹਦੇ ਵੱਲ ਸਾਡੀਆਂ ਸਰਕਾਰਾਂ ਫਿਰ ਜਿਹੜਾ ਨਹੀਂ ਧਿਆਨ ਦੇ ਰਹੀਆਂ, ਇਹ ਤਾਂ ਫਿਰ ਫਿਊਚਰ ਦੇ ਵਿੱਚ ਆ ਕੇ ਬਹੁਤ ਜ਼ਿਆਦਾ ਹੋਰ ਮਾੜੀ ਗੱਲ ਹੋਏਗੀ ਸਾਡੇ ਕਾਲਜਾਂ ਲਈ, ਸਾਡੇ ਸਕੂਲਾਂ ਲਈ।
ਮੀਨਾਕਸ਼ੀ ਜੀ, ਅੱਜ ਜੇ ਸਾਡੇ ਸਮਾਜ ਦਾ ਚਿਹਰਾ ਕਰੂਪ ਦਿਸ ਰਿਹਾ, ਅੱਜ ਅਸੀਂ 21ਵੀਂ ਸਦੀ ਦੇ ਵਿੱਚ ਜਾ ਕੇ ਐਜੂਕੇਸ਼ਨ ਦਾ ਇੱਥੇ ਜਿਹੜਾ ਨਾ ਮਿਆਰ ਡਿੱਗ ਜਾਣਾ, ਮਿਆਰ ਡਿੱਗ ਜਾਣ ਕਰਕੇ ਹੀ ਸਾਡੀ ਹਾਲਤ ਹੋਈ ਆ। ਸਾਡੇ ਐਜੂਕੇਸ਼ਨ ਨਹੀਂ ਮਿਲ ਰਿਹਾ, ਸਾਡੇ ਕੋਲ ਸਰਕਾਰ ਦੇ ਕੋਲ ਕੋਈ ਇਹਦਾ ਏਜੰਡਾ ਹੀ ਨਹੀਂ ਸਰ ਇਹਦੇ ਬਾਰੇ। ਸਰਕਾਰ ਕੋਲ ਐਜੂਕੇਸ਼ਨ ਏਜੰਡਾ ਹੈ ਨਹੀਂ ਕੋਈ ਵੀ। ਅੱਜ ਬੇਸ਼ੱਕ ਪਤਾ ਕੀ ਕਿਹਾ ਸੀ, ਨਵੀਂ ਸਰਕਾਰ ਆਈ, ਆਮ ਆਦਮੀ ਪਾਰਟੀ ਸਰਕਾਰ ਆਈ ਆ, ਉਹਨਾਂ ਨੇ ਕਿਹਾ ਕਿ ਅਸੀਂ ਐਜੂਕੇਸ਼ਨ ਤੇ ਸਿਹਤ ਅੱਗੇ ਲੈ ਕੇ ਆਵਾਂਗੇ। ਅੱਜ ਜਦੋਂ ਬਜਟ ਆਇਆ, ਕੀ ਹੋਇਆ? ਕਹਿੰਦੇ ਅਸੀਂ 23% ਇਜ਼ਾਫਾ ਕੀਤਾ। ਕੀ ਮਤਲਬ ਹੈਗਾ ਵੀ ਜੇ 1 ਰੁਪਈਆ ਅੱਗੇ ਲੱਗਦਾ ਸੀ ਨਾ, ਇਹਨਾਂ ਕੋਲ ਫੰਡ ਸੀਗਾ, 1 ਰੁਪਈਆ 23 ਪੈਸੇ ਕਰਤੇ। ਗੱਲ ਇਹ ਨਹੀਂ ਕਿਹਾ ਵੀ ਟੋਟਲ ਬਜਟ ਦਾ ਅਸੀਂ 23% ਲਾਤਾ। ਜਿੰਨਾ ਚਿਰ ਟੋਟਲ ਬਜਟ ਦਾ 23% ਨਹੀਂ ਆਊਗਾ ਐਜੂਕੇਸ਼ਨ ਤੇ, ਐਜੂਕੇਸ਼ਨ ਦੇ ਨਾ ਟੀਚਰ ਭਰਤੀ ਹੋਣਾ, ਨਾ ਬੱਚੇ ਸੰਭਾਲਣਾ, ਨਾ ਐਜੂਕੇਸ਼ਨ ਦੇਣੀ ਆ। ਅੱਜ ਅਸੀਂ ਬਾਹਰ ਐਜੂਕੇਸ਼ਨ ਲੈਣ ਜਾ ਰਹੇ ਹਾਂ, ਅਸੀਂ ਕਿਉਂ ਨਹੀਂ ਆਪਣਾ ਲੈਵਲ ਚੱਕ ਚੁੱਕੇ? ਤੁਸੀਂ ਹੈਰਾਨ ਹੋ ਜਾਓਗੇ ਵੀ ਪਿਛਲੇ ਜੇ ਇੱਕ ਸਵਾਲ ਆਇਆ ਸੀ ਵੀ ਕੈਨੇਡਾ ਨੇ, ਦੂਜਿਆਂ ਨੇ ਨਾ ਜਿਹੜੇ ਪੰਜਾਬ ਸਿੱਖਿਆ ਬੋਰਡ ਤੋਂ ਬੱਚੇ ਹੈਗੇ ਆ, ਉਹਨਾਂ ਦੇ ਰਿਜੈਕਟ ਕਰਤੇ ਹੈਗੇ, ਉਹ ਕਰ ਰਹੇ ਹੈਗੇ ਆ। ਇਹਨਾਂ ਨੇ ਕਿਹਾ ਕਿ ਇਹਨਾਂ ਦੇ ਨੰਬਰ ਘੱਟ ਹੋਏ ਆ। 2 ਸਾਲ ਦੇ ਵਿੱਚ ਐਜੂਕੇਸ਼ਨ ਦਾ ਇੰਨਾ ਭੱਠਾ ਬਿਠਾਤਾ। ਅੱਜ ਕਿਸੇ ਵੀ ਬੱਚੇ ਨੇ ਪਲੱਸ 2 ਕੀਤੀ ਨਾ, ਉਹਦਾ ਨਾ ਤੁਸੀਂ ਰਿਪੋਰਟ ਕਾਰਡ ਪੜ੍ਹੋ, ਡਿਟੇਲ ਮਾਰਕਸ ਦੇਖੋ, 97, 98, 99% ਅੰਗਰੇਜ਼ੀ ਦੇ ਨੰਬਰ ਲਏ ਹੋਏ ਆ। ਔਰ ਜੋ ਉਹਨੂੰ ਮੈਂ ਕਈਆਂ ਨੂੰ ਪੁੱਛਿਆ ਵੀ ਅਰਜ਼ੀ ਲਿਖ ਜ਼ਰੂਰੀ ਕੰਮ ਦੀ ਅੰਗਰੇਜ਼ੀ ਦੇ ਵਿੱਚ, ਕੈਜ਼ੂਅਲੀ ਲਿਖ ਮੈਨੂੰ ਇੱਥੇ, ਹੀ ਡਜ਼ਨਟ ਨੋ, ਬਿਲਕੁਲ ਨਹੀਂ ਕੁਝ ਵੀ ਆਉਂਦਾ। ਲੇਕਿਨ ਨਕਲ ਕੀ, ਉਹਨਾਂ ਨੇ ਸਿਸਟਮ ਇਹ ਬਣਾਇਆ ਕਿ ਨਕਲ ਇਸ ਢੰਗ ਨਾਲ ਕਰਵਾਤੀ, ਬੱਚਿਆਂ ਦੇ ਨੰਬਰ ਆ ਗਏ, ਅਸਲ ਕੀ ਬੱਚਿਆਂ ਦਾ ਬੇੜਾ ਗਰਕ ਕਰਤਾ। ਇਹ ਕਸੂਰਵਾਰ ਸਰਕਾਰਾਂ ਹੈਗੀਆਂ। ਇਹਨਾਂ ਨੇ ਕਿਉਂਕਿ ਡਾਟਾ ਦੇਣੇ ਸੀਗੇ, ਅੰਕੜੇ ਦੇਣੇ ਸੀ, ਉਹ ਅੰਕੜਿਆਂ ਦੇ ਵਿੱਚ ਆ ਕੇ ਫਸ ਕੇ ਇਹਨਾਂ ਨੇ ਸਾਡਾ ਜਿਹੜਾ ਐਜੂਕੇਸ਼ਨ ਸਿਸਟਮ ਕੋਲੈਪਸ ਕਰਤਾ ਹੈਗਾ। ਜਿਹੜੇ ਇਹਦੇ ਸਲਾਹਕਾਰ ਹੈਗੇ ਆ, ਸੋ ਕਾਲਡ ਵਿਦਵਾਨ ਹੈਗੇ ਆ, ਠੀਕ ਹੈ ਕਿ ਨਹੀਂ? ਉਹ ਵਿਦਵਾਨਾਂ ਨੇ ਦੇਖਿਆ ਕਿ ਉਹਨਾਂ ਨੂੰ ਮਹੀਨਾ ਚੰਗਾ ਮਿਲਿਆ, ਤਨਖਾਹ ਮਿਲੀ, ਉਹਨਾਂ ਨੇ ਬੇੜਾ ਗਰਕ ਕਰਤਾ। ਪ੍ਰੈਕਟੀਕਲ ਜਿਹੜਾ ਸੀਗਾ, ਜ਼ਮੀਨੀ ਹਕੀਕਤਾਂ ਸੀ, ਜਿਹੜਾ ਥਰਡ ਆਈ ਆਫ ਮੈਨ, ਜਿਹੜੀ ਤੀਸਰੀ ਅੱਖ ਖੋਲ੍ਹਣੀ ਸੀਗੀ, ਉਹ ਨਹੀਂ ਖੋਲ੍ਹ ਸਕੇ।
ਅਸੀਂ ਉਹ ਐਜੂਕੇਸ਼ਨ ਨਹੀਂ ਦੇ ਸਕਦੇ ਜਿਹਨਾਂ ਦਾ ਵਿਅਕਤੀਤਵ ਬਣਨਾ ਸੀ, ਪਰਸਨੈਲਿਟੀ ਡਿਵੈਲਪ ਹੋਣੀ ਸੀ। ਸਾਡਾ ਪਰਸਨੈਲਿਟੀ ਵੱਲ ਧਿਆਨ ਨਹੀਂ, ਵਿਅਕਤੀ ਵੱਲ ਧਿਆਨ ਨਹੀਂ।
ਬੇਸ ਕੋਈ ਨਹੀਂ।
ਬਿਲਕੁਲ ਬੇਸ ਹੈ ਨਹੀਂ। ਅੱਜ ਬੱਚੇ ਜਿਹੜੇ ਅੰਗਰੇਜ਼ੀ ਸਕੂਲ ਸੋ ਕਾਲਡ ਪੜ੍ਹਦੇ ਆ, ਉਹਨਾਂ ਦੇ ਘਰ ਕੋਈ ਜਾਂਦਾ ਹੈਗਾ, ਉਹ ਬੱਚਾ ਛੋਟਾ, ਉਹਨੂੰ ਗੁੱਡ ਮਾਰਨਿੰਗ ਕਹਿੰਦਾ ਨਹੀਂ, ਕਿਸੇ ਨੂੰ ਨਮਸਤੇ ਕਹਿੰਦਾ ਹੀ ਨਹੀਂ। ਕਿਉਂਕਿ ਜਿਹੜਾ ਐਜੂਕੇਸ਼ਨ ਦਾ ਮਕਸਦ ਸੀ, ਅਸੀਂ ਉੱਥੋਂ ਚਲੇ ਗਏ ਹਾਂ। ਇਸ ਕਰਕੇ ਨਾ ਜਿਹੜੇ IELTS ਸੈਂਟਰ ਜਿਹੜੇ ਹੈਗੇ ਆ, ਇਹਨਾਂ ਨੂੰ ਇੱਕ ਮੌਕਾ ਮਿਲ ਗਿਆ।
ਮੌਕਾ ਮਿਲ ਗਿਆ।
ਇਹਨਾਂ ਨੂੰ ਮੌਕਾ ਮਿਲ ਗਿਆ ਕਿ ਹੁਣ ਲੁੱਟਣ ਦਾ ਜ਼ਮਾਨਾ ਆ ਗਿਆ। ਕਿਉਂਕਿ ਐਜੂਕੇਸ਼ਨ ਸਿਸਟਮ ਬੰਦ ਹੋ ਗਿਆ, ਸਰਕਾਰਾਂ ਮੂੰਹ ਮੋੜ ਗਈਆਂ ਵੀ ਇਹਨਾਂ ਨੇ ਬਾਹਰ ਜਾਣਾ। ਬਾਹਰ ਵੀ, ਅੱਛਾ, ਤੁਸੀਂ ਹੈਰਾਨ ਹੋ ਜਾਓਗੇ ਕਿ ਇਹਨਾਂ ਦੀ ਚੇਨ ਬੜੀ ਆ। ਜਿੰਨੇ ਵੀ IELTS ਸੈਂਟਰਸ ਵਾਲੇ ਹੈਗੇ, ਜਿਹੜੇ ਵੱਡੇ, ਜਿਹੜੇ ਮੁਕਾਮ ਹਾਸਲ ਕਰ ਚੁੱਕੇ, ਜਿਹਨਾਂ ਆਪਾਂ ਬਹੁਤ ਵੱਡਾ ਨਾਂ ਕਹਿੰਦੇ ਆ, ਉਹਨਾਂ ਨੇ ਆਪਣੇ ਕਾਲਜ ਖੋਲ੍ਹ ਲਏ ਉੱਥੇ। ਇੱਥੇ ਸਾਨੂੰ ਪਤਾ ਕੀ ਕਹਿੰਦੇ ਆ? ਤੁਸੀਂ ਇੱਕ ਸਿੰਪਲੀ ਫੀਸ ਦੇਣੀ ਆ, ਤੁਸੀਂ ਕੇਸ ਤਿਆਰ ਕਰਨਾ, ਬਾਕੀ ਤੁਸੀਂ ਕਾਲਜ ਦੀ ਫੀਸ ਜਮ੍ਹਾਂ ਕਰਾਉਣੀ ਆ, ਅਸੀਂ ਤੁਹਾਡੇ ਕੋਲ ਕੁਝ ਨਹੀਂ ਲੈਣਾ, ਅਸੀਂ ਫਾਈਲ ਦੇ ਪੈਸੇ ਲੈਣੇ ਆ।
ਜੀ, ਜੀ।
ਇਹ ਬਹੁਤ ਵੱਡੀ ਬਦਮਾਸ਼ੀ ਆ ਉਹਨਾਂ ਦੀ। ਉਹ ਫਾਈਲ ਦੇ ਪੈਸੇ ਕਹਿ ਕੇ ਤੁਹਾਡੇ ਕੋਲ 10 ਲੱਖ ਰੁਪਏ ਲੈਂਦੇ ਨਾ, ਉੱਥੇ ਕਾਲਜ ਨਾਲ ਉਹਨਾਂ ਦੀ ਐਡਜਸਟਮੈਂਟ ਕੀਤੀ ਹੋਈ ਆ, 4 ਲੱਖ ਇਹਨਾਂ ਦੇ ਖਾਤੇ ਵਾਪਸ ਆ ਜਾਂਦਾ। ਸਾਨੂੰ ਕੀ ਕਿਹਾ ਉਹਨਾਂ ਨੇ? ਲੋਕਾਂ ਨੂੰ ਕੀ ਕਿਹਾ ਕਿ ਤੁਹਾਡੇ ਕੋਲ ਅਸੀਂ ਫਾਈਲ ਦੇ ਪੈਸੇ ਲੈਣਾ, 30,000 ਰੁਪਏ ਲੈਣਾ, ਹੋਰ ਕੁਝ ਨਹੀਂ ਲੈਣਾ, ਬਾਕੀ ਤੁਸੀਂ ਕਾਲਜ ਦੀ ਫੀਸ ਭਰੋ, ਸਾਡਾ ਕੋਈ ਲੈਣ ਦੇਣ ਨਹੀਂ ਗਾ। ਕਿੰਨੇ ਸੱਚੇ ਸੁੱਚੇ ਬਣਦੇ ਆ, ਕਿੰਨਾ ਸੱਚਾ ਸੌਦਾ ਲੱਗਦਾ। ਲੇਕਿਨ ਉਹਦੇ ਪਿੱਛੇ ਕੀ ਕਰਦੇ ਆ ਜਿਹੜੇ ਸੈਂਟਰ ਵਾਲੇ, ਇਹਨਾਂ ਦੇ ਨਾ ਇੱਕ ਉਹ ਚੇਨ ਜਿਹੜੀ ਹੈਗੀ ਆ, ਏਜੰਟਸ ਚੇਨ ਹੈਗੀ ਆ ਪੂਰੇ ਵਰਲਡ ਦੇ ਵਿੱਚ। ਇਹਨਾਂ ਨੇ ਆਪਣੇ ਕਾਲਜ ਖੋਲ੍ਹੇ, ਆਪਣਾ ਸਿਸਟਮ ਬਣਾਇਆ, ਉਹਦੇ ਵਿੱਚ ਪੈਸੇ ਜਮ੍ਹਾਂ ਕਰਾਉਂਦੇ, ਉਹ 'ਚੋਂ ਵਾਪਸ ਲਈ ਜਾਂਦੇ ਆ ਤੇ ਲੋਕ ਵਿਚਾਰੇ ਠੱਗੇ ਜਾ ਰਹੇ ਹੈਗੇ ਆ। ਔਰ ਠੱਗੇ ਇਸ ਕਰਕੇ ਜਾ ਰਹੇ ਹੈਗੇ ਆ, ਤੁਸੀਂ ਫੇਰ ਕਰਦੇ ਕਿਤੇ ਨਾ ਕਿਤੇ ਜਦੋਂ ਦੇਖਿਆ ਨਾ ਕੋਈ ਵੀ ਕੰਟਰੀ ਉਹ ਅਰਥ ਮਤਲਬ ਡਿੱਗਦਾ ਥੱਲੇ, ਇਕਨੋਮਿਕਸ ਡਿੱਗਦਾ, ਉਹਦੇ ਕੋਲ ਇੱਕੋ ਤਰੀਕਾ ਹੈਗਾ ਕਿ ਸੈਂਟਰ ਖੋਲ੍ਹ ਦਿਓ।
ਸੈਂਟਰ ਖੋਲ੍ਹ।
ਵਿਦਆਊਟ IELTS ਖੋਲ੍ਹ ਦਿਓ। 2 ਸਾਲ ਉੱਥੇ ਪੜ੍ਹਾ ਕੇ ਪੈਸੇ ਲੈ ਕੇ ਮੁੜ ਕੇ ਵਾਪਸ ਕਰ ਦਿੰਦੇ ਆ, ਵਰਕ ਪਰਮਿਟ ਨਹੀਂ ਮਿਲ ਰਿਹਾ। ਇੰਗਲੈਂਡ ਚਲੇ ਜਾਓ, ਉੱਥੇ ਕਿਸੇ ਬੱਚੇ ਨੂੰ ਅੱਜ ਤੱਕ ਇੱਕੋ ਤਰੀਕਾ ਪੱਕੇ ਹੋਣ ਦਾ ਕਿ ਜੋ ਮੈਰਿਜ ਹੁੰਦੀ ਹੈ ਤੇ ਉਸ ਤੋਂ ਬਿਨਾਂ ਹੈ ਹੀ ਨਹੀਂ। ਉਹਨਾਂ ਨੇ ਸਿਸਟਮ ਨਹੀਂ ਕਿ 2 ਸਾਲ ਦਾ ਕਹਿੰਦੇ ਵਰਕ ਪਰਮਿਟ ਦੇਵਾਂਗੇ, 2 ਸਾਲ ਬਾਅਦ ਕਿੱਥੇ ਜਾਊਗਾ? ਆਫਟਰ 2 ਇਅਰ ਉਹ ਕਿੱਥੇ ਜਾਊਗਾ? ਵਾਪਸ ਆਊਗਾ ਨਾ, ਵਾਪਸ ਇਹ ਘਰ ਉਜੜਿਆ, ਪਹਿਲਾਂ ਉਜੜ ਗਿਆ ਉਹਦਾ।
ਬਿਲਕੁਲ, ਬਿਲਕੁਲ।
ਇਸ ਕਰਕੇ ਨਾ ਅਸੀਂ ਨਾ ਟਰੈਕ ਤੋਂ ਹਿੱਲ ਗਏ ਆ ਤੇ ਅਸੀਂ ਨਾ ਉਹ ਜਿੱਦਾਂ ਕਹਿੰਦੇ ਨਾ, ਹਰ ਚਮਕ ਵਾਲੀ ਚੀਜ਼ ਸੋਨਾ ਤੇ ਨਹੀਂ ਹੁੰਦੀ, ਪਰ ਅਸੀਂ ਉਹ ਇਹ ਚਮਕ ਨੂੰ ਦੇਖ ਕੇ ਉਧਰ ਤੁਰ ਪਏ ਆ। ਅੱਜ ਸਾਡੇ ਬੱਚਿਆਂ ਦਾ ਕੀ ਹਾਲ ਆ ਤੁਹਾਡਾ? ਤੁਸੀਂ ਅੱਗੇ ਵੀ ਸਵਾਲ ਕਰਦੇ ਵੀ ਸਾਡੇ ਬੱਚੇ ਕੁੜੀਆਂ ਗਈਆਂ, ਉਹਦੇ ਬਾਰੇ ਕੀ ਹੈਗਾ? ਅੱਜ ਬੱਚੀਆਂ
ਬੱਚੇ ਸਰ ਬਾਹਰ ਜਿੱਦਾਂ ਚਲੇ ਗਏ ਆ, ਕੁਛ ਤਾਂ ਬਾਹਰ ਜਾਣ 'ਚ ਸਫਲ ਹੋ ਗਏ, ਕੁਛ ਨਹੀਂ ਹੋਏ। ਜਿਹੜੇ ਨਹੀਂ ਹੋਏ ਉਹ ਤਾਂ ਚਲੋ ਇੱਥੇ ਹੀ ਆਪਣਾ ਫਿਰ ਕੁਛ ਦੇਖਦੇ ਜੇ, ਪਰ ਜਿਹੜੇ ਸਫਲ ਹੋ ਗਏ ਆ ਉਹਨਾਂ ਦੀਆਂ ਆਏ ਦਿਨ ਆਪਾਂ ਵੀਡੀਓਜ਼ ਦੇਖ ਰਹੇ ਆ, ਆਨਲਾਈਨ ਹੋ ਕੇ ਉਹ ਪਾ ਰਹੇ ਕਿ ਇੱਥੇ ਬਹੁਤ ਪ੍ਰੋਬਲਮਸ ਨੇ, ਔਰ ਸਾਡੇ ਬੱਚੇ ਉਸ ਜਿਹੜੇ ਸੁਣ ਵੀ ਰਹੇ ਆ, ਫਿਰ ਵੀ ਉਹ ਉਧਰ ਨੂੰ ਹੀ ਆਕਰਸ਼ਿਤ ਹੋ ਰਹੇ ਨੇ।
ਨਹੀਂ, ਉਹ ਅੱਜ ਪ੍ਰਧਾਨ ਮੰਤਰੀ ਵੀ ਕਹਿੰਦੇ ਵੀ ਸਾਡਾ ਦੇਸ਼ ਭਾਰਤ ਗੁਰੂ ਬਣੂਗਾ, ਦੁਨੀਆ ਵਿਸ਼ਵ ਗੁਰੂ ਬਣੂਗਾ। ਵਿਸ਼ਵ ਗੁਰੂ ਤੇ ਆਪਣੇ ਕਿਰਦਾਰ ਨਾਲ ਬਣੂ ਨਾ, ਕਦਰਾਂ ਕੀਮਤਾਂ ਨਾਲ ਬਣੂ।
ਬਿਲਕੁਲ।
ਉਸ ਇਸ ਤਰ੍ਹਾਂ ਗੱਲ ਆ ਨਾ ਕਿ ਜਦੋਂ ਨਾ ਬੱਚੇ ਜਿਹੜੇ ਸੈਟਲ ਹੋ ਗਏ ਉੱਥੇ ਬਾਹਰ, ਜਦੋਂ ਵਾਪਸ ਆਉਂਦੇ ਆ, ਜਦੋਂ ਵਾਪਸ ਆਉਂਦੇ ਨਾ, ਉਹਨਾਂ ਦਾ ਜਿਹੜਾ ਹਾਈ ਫਾਈ ਜੀਵਨ ਹੈਗਾ, ਉਹਨਾਂ ਦੀਆਂ ਵੱਡੀਆਂ ਵੱਡੀਆਂ ਗੱਡੀਆਂ, ਬਿਲਕੁਲ। ਜਾਂ ਉਹਨਾਂ ਨੇ ਕੱਪੜੇ ਸੋਹਣੇ ਮਹਿੰਗੇ ਪਾਉਣੇ, ਪਰਫਿਊਮ ਪਾ ਕੇ ਤੁਰਨਾ, ਉਹ ਬੱਚਿਆਂ ਨੂੰ ਅਟਰੈਕਟ ਕਰਦਾ ਵੀ ਇਹ ਨਵੇਂ ਸਵਰਗ ਚੋਂ ਆਏ ਹੈਗੇ ਆ।
ਪਰ ਜਦੋਂ ਜਾ ਕੇ ਦੇਖਦੇ ਆ ਉਹ ਵੀ ਇਹ ਰਿਐਲਿਟੀ ਕੀ ਹੈਗੀ ਆ, ਉਹ ਕਿਵੇਂ ਵਿਚਾਰੇ ਗੁਜ਼ਰ ਬਸਰ ਕਰਦੇ ਹੈਗੇ ਆ। ਕੁਝ ਬੱਚੇ ਕਈ ਸਾਲਾਂ ਦੇ ਗਏ, ਗੁਰਦੁਆਰਿਆਂ 'ਚ ਬੈਠੇ ਅਜੇ, ਕੁਝ ਨਹੀਂ ਕੰਮ ਕਰਦੇ। ਔਰ ਕਈ ਬੱਚੇ ਸੀਗੇ ਜਿਨ੍ਹਾਂ ਦੇ ਘਰੋਂ ਪੈਸੇ ਮਿਲਦੇ ਰਹੇ, ਘਰਦਿਆਂ ਨੇ ਕਿਹਾ ਪਰਵਾਹ ਨਾ ਕਰੀਂ, ਕੋਈ ਕੰਮ ਨਹੀਂ ਕਰਨਾ, ਅਸੀਂ ਪੈਸੇ ਦੇਵਾਂਗੇ, ਉਹ ਨਸ਼ੇੜੀ ਹੋ ਗਏ, ਪੜ੍ਹਾਈ ਉਹਨਾਂ ਨੇ ਨਹੀਂ ਕੀਤੀ। ਅੱਜ ਤੁਸੀਂ ਦੇਖੋਗੇ ਰੋਜ਼ ਗੈਂਗਸਟਰ ਪੈਦਾ ਹੋ ਰਹੇ, ਸਾਡੇ ਬੱਚੇ ਗਏ ਆ ਉੱਥੇ, ਲੜਾਈ ਝਗੜੇ ਹੋ ਰਹੇ ਹੈਗੇ ਆ, ਵਾਪਸ ਆ ਰਹੇ ਆ, ਲੋਕ ਛੱਡ ਕੇ ਜਾ ਰਹੇ ਆ। ਇਹ ਦੂਜਾ ਪੱਖ ਹੈਗਾ ਕਿ ਜੋ ਬੇਟੀਆਂ ਸਾਡੀਆਂ ਗਈਆਂ, ਧੀਆਂ ਗਈਆਂ, ਮਾਪਿਆਂ ਨੇ ਉਹਨਾਂ ਦਾ ਫਿਊਚਰ ਦੇਖਿਆ ਕਿ ਬੇਟੀ ਪੜ੍ਹ ਗਈ ਆ, ਉੱਥੇ ਚਲੇ ਜਾਊਗੀ, IELTS ਕਰਕੇ ਪੜ੍ਹ ਲਵੇਗੀ, ਜ਼ਿੰਦਗੀ ਬਣ ਜਾਊਗੀ, ਇਹਦਾ ਚੰਗਾ ਰਿਸ਼ਤਾ ਹੋ ਜਾਊਗਾ, ਇਹੀ ਗੱਲ ਕਰਦੇ ਨਾ।
ਜੀ, ਜੀ, ਜੀ।
ਪਰ ਉਹ ਰਿਸ਼ਤੇ ਤੋਂ ਪਹਿਲਾਂ ਕੀ ਰਿਸ਼ਤੇ ਹੋ ਜਾਂਦੇ ਆ, ਉਹ ਬੇਟੀ ਦੀਆਂ ਮਜਬੂਰੀਆਂ ਬੜੀਆਂ, ਉਹ ਆਪਣੇ ਮਾਪਿਆਂ ਨੂੰ ਦੱਸਦੀ ਨਹੀਂ ਵੀ ਮੇਰੀ ਫੀਸ ਇੰਨੀ, ਮੈਂ ਇਹਨੂੰ ਪੂਰੀ ਕਿਵੇਂ ਕਰਨੀ ਆ। ਉਹ ਪੂਰੀ ਕਰਨ ਲਈ ਕਿਹੜੇ ਤਰੀਕੇ ਅਪਣਾਉਂਦੀ ਹੈਗੀ ਆ, ਉਹ ਕਿਵੇਂ ਕਰਦੀ ਹੈਗੀ ਆ, ਉਹ ਬੇਟੀ ਹੀ ਜਾਣਦੀ ਹੈਗੀ ਆ।
ਉਹ ਤਾਂ ਫਿਰ ਕੰਧ ਓਹਲੇ ਪਰਦੇਸ ਵਾਲੀ।
ਕੰਧ ਓਹਲੇ ਪਰਦੇਸ ਹੈਗਾ। ਤੇ ਜਦੋਂ ਉਹ ਗੁੱਥੀ ਖੁੱਲ੍ਹਦੀ ਆ, ਫਿਰ ਲੋਕੀ ਬੜੇ ਸ਼ਰਮਸਾਰ ਹੁੰਦੇ ਵੀ ਸਾਡੇ ਨਾਲ ਬਣਿਆ ਕੀ। ਅਸੀਂ ਫਿਰ ਉਹ ਇਹ ਵੀ ਕਹਿਣ ਲੱਗ ਪੈਂਦੇ ਨੇ ਜੀ ਸਾਡਾ ਉੱਧਰ ਦਾ ਕਲਚਰ ਜਿਹੜਾ ਹੈਗਾ ਇਦਾਂ ਦਾ ਹੈਗਾ, ਉਹ ਇਸ ਤਰ੍ਹਾਂ ਹੈਗਾ, ਜੇ ਕੋਈ ਤੁਸੀਂ ਕਿਸੇ ਨੂੰ ਦਬਕਦੇ ਆ, ਝਿੜਕਦੇ ਆ, ਉਹ ਪੁਲਿਸ ਨੂੰ ਫੋਨ ਕਰਦੇ ਆ, ਹਨਾ, ਕੋਈ ਇਸ ਤਰ੍ਹਾਂ ਦਾ ਹੈਗਾ। ਸਾਡੇ 'ਚ ਉਹ ਸਹਿਣਸ਼ੀਲਤਾ ਜਿਹੜੀ ਸੀਗੀ, ਸਾਡੇ ਜਿਹੜਾ ਆਪਸੀ ਪ੍ਰੇਮ ਸੀ, ਜਿਹੜੇ ਰਿਸ਼ਤਿਆਂ ਦੀ ਪਾਕੀਜ਼ਗੀ ਸੀਗੀ, ਜਿਹੜੀ ਰਿਸ਼ਤਿਆਂ ਦਾ ਉੱਤਮਤਾ ਸੀਗੀ, ਉਹ ਕਿੱਦਾਂ ਖਤਮ ਹੋ ਰਹੀ ਹੈਗੀ ਆ। ਅਸੀਂ ਉਹ ਕਲਚਰ ਤੇ ਚਲੇ ਗਏ, ਵੈਸਟਰਨ ਕਲਚਰ ਦੇ ਵਿੱਚ ਜਾ ਰਹੇ ਹਾਂ, ਪਰ ਜਿਹੜੀਆਂ ਸਾਡੀਆਂ ਕਦਰਾਂ ਕੀਮਤਾਂ ਜਿਹਦਾ ਕਰਕੇ ਇਦਾਂ ਤਾਂ ਨਹੀਂ ਬਣਨਾ ਜੋ ਅਸੀਂ ਉੱਜੜ ਗਏ ਹਾਂ, ਅਸੀਂ ਉੱਜੜ ਗਏ ਹਾਂ, ਅਸੀਂ ਦੇਖਿਆ ਹੀ ਨਹੀਂ ਗਾ। ਅਸੀਂ ਬਸ ਉਹ ਚਮਕਦੀ ਚੀਜ਼ ਸੋਨਾ ਭੁਲੇਖਾ ਖਾ ਲਿਆ। ਅਸੀਂ ਉਹ ਜਦੋਂ ਨਾ ਮਿਰਗ ਤ੍ਰਿਸ਼ਨਾ ਸਾਡੇ 'ਚ ਆ ਗਈ ਵੀ ਬੜਾ ਕੁਝ ਹੈਗਾ, ਪਰ ਲੇਕਿਨ ਅਸੀਂ ਬਹੁਤ ਕੁਝ ਉਜਾੜ ਲਿਆ। ਹਾਂ, ਇਹ ਗੱਲ ਹੈਗੀ ਕਿ ਇਹਦਾ ਫਾਇਦਾ ਜਿਹੜੇ ਸਾਡੇ IELTS centre ਖੁੱਲ੍ਹੇ ਹੈਗੇ ਸ਼ਹਿਰਾਂ ਦੇ ਵਿੱਚ, ਇਹਨਾਂ ਨੇ ਬਹੁਤ, ਉਹਨਾਂ ਦਾ ਰਹਿਣ ਸਹਿਣ ਦੇਖਿਓ ਕਿਤੇ।
ਜੀ, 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 ਬਿਲਕੁਲ।
ਜਿਹੜੇ ਕੱਲ੍ਹ ਭੁੱਖੇ ਮਰਦੇ ਸੀ, ਅੱਜ ਉਹਨਾਂ ਦੇ ਕੋਲ ਗੱਡੀਆਂ, ਉਹਨਾਂ ਦੇ ਰਿਹਾਇਸ਼ਾਂ, ਉਹਨਾਂ ਦੇ ਕੰਮ, ਉਹਨਾਂ ਦੇ ਖਾਣੇ ਹੀ ਹੁਣ ਬੜੇ ਵੱਡੇ ਵੱਡੇ ਆਉਂਦੇ ਆ, ਬਿਗ ਖਾਣੇ ਖਾਂਦੇ ਹੈਗੇ ਆ। ਕਾਰਨ ਕੀ? ਤੇ ਲੁੱਟਿਆ ਕਿਹਨੂੰ? ਜਿਹਨਾਂ ਦੇ ਪਸੀਨੇ ਚੋਂਦੇ ਸੀ। ਮੇਰੇ ਕੋਲ ਨਾ ਇੱਕ ਮਜ਼ਦੂਰ ਆਦਮੀ ਸੀ, ਮੈਨੂੰ ਉਹ ਕੰਮ ਕਰਦਾ ਸੀ। ਤੇ ਮੈਂ ਕਿਹਾ, ਕਹਿੰਦਾ, "ਸਰ, ਮੈਨੂੰ ਨਾ 1000 ਕੁ ਰੁਪਈਆ ਦੇ ਦੋਗੇ, ਮੈਂ ਇੱਕ ਲੈਣਾ, ਗੈਸ ਸਿਲੰਡਰ ਲੈਣਾ।" ਤੇ ਮੈਂ ਕਿਹਾ, "ਲੈ ਲਾ, ਕੋਈ ਗੱਲ ਨਹੀਂ।" ਤੇ ਮੈਂ ਕਿਹਾ, "ਯਾਰ, ਤੇਰੇ ਬੱਚੇ ਕਰਦੇ ਆ?" ਕਹਿੰਦਾ, "ਮੈਂ ਬੇਟੀ ਇੰਗਲੈਂਡ ਭੇਜਤੀ ਆ।" ਅੱਛਾ। ਕਹਿੰਦਾ, "ਮੈਂ ਲੋਨ ਲਿਆ, ਕਰਜ਼ਾ ਚੱਕਿਆ, ਆਪਣੀ ਬੇਟੀ ਇੰਗਲੈਂਡ ਭੇਜਤੀ ਆ।" ਮੈਂ ਕਿਹਾ, "ਉਹਦਾ ਹਾਲ ਕੀ ਆ?" ਕਹਿੰਦਾ, "ਮੈਨੂੰ ਨਹੀਂ ਫੀਸ ਦੇਣੀ ਪਈ, ਬੇਟੀ ਹੁਣ ਕੰਮ ਵੀ ਕਰਦੀ ਆ, ਪੜ੍ਹਾਈ ਵੀ ਕਰਦੀ ਆ।" ਇੱਕ ਮਜ਼ਦੂਰ ਆਦਮੀ। ਜੀ। ਤੇ ਉਹ ਬੜਾ ਖੁਸ਼ ਸੀਗਾ। ਪਰ ਉਹਨੂੰ ਕੱਲ੍ਹ ਨੂੰ ਆਉਣ ਵਾਲਾ ਕੱਲ੍ਹ ਵਾ, ਜਿਹੜੀ ਬੇਟੀ ਨੇ ਬਹੁਤ ਹੀ ਗਰੀਬੀ ਦੇਖੀ ਆ, ਜਿਹਨੇ ਬਹੁਤ, ਉਹਨੂੰ ਜਦੋਂ ਮਾੜਾ ਜਿਹਾ ਕਿਤੇ ਲਾਈਟ ਪਈ ਨਾ ਬਾਹਰਲੀ, ਉਹ ਕੁੜੀ ਨਹੀਂ ਲੱਭਣੀ, ਉਹ ਕੁੜੀ ਨਹੀਂ ਰਹਿਣੀ। ਉਹ ਜ਼ਿੰਦਗੀ ਉਹਦੀ ਖਤਮ ਹੋ ਜਾਣੀ ਆ। ਤੇ ਇਸ ਕਰਕੇ ਇਹ ਬਹੁਤ ਕੁਝ ਹੋ ਗਿਆ ਵਾ। ਹਰ ਬੰਦਾ, ਚਾਹੇ ਮਜ਼ਦੂਰ ਆ, ਚਾਹੇ ਕਿਸਾਨ ਆ, ਚਾਹੇ ਕੋਈ ਹੋਰ ਕੰਮ ਕਰਦਾ, ਬਸ ਉਹਦਾ ਇਹ ਸੁਪਨਾ ਹੋ ਗਿਆ ਕਿ ਸਾਡਾ ਬੱਚਾ ਬਾਹਰ ਹੀ ਸੁਰੱਖਿਅਤ ਹੈਗਾ, ਕਿਉਂਕਿ ਸਰਕਾਰਾਂ ਜਿਹੜੀਆਂ ਮੌਜੂਦਾ ਜਾਂ ਪਹਿਲੀਆਂ ਸਰਕਾਰਾਂ ਦੇ ਕੋਲ ਸਾਡੀ ਜਵਾਨੀ ਨੂੰ ਸਾਂਭਣ ਲਈ, ਸਾਡੇ ਨੌਜਵਾਨ ਨੂੰ ਸਹੀ ਦਿਸ਼ਾ ਦੇਣ ਲਈ ਤੇ ਉਹਨਾਂ ਦੀ ਦਸ਼ਾ ਸਵਾਰਨ ਲਈ ਕੋਈ ਵੀ ਏਜੰਡਾ ਨਹੀਂ ਦਿਸਿਆ ਸਾਨੂੰ, ਮੈਨੂੰ ਨਹੀਂ ਦਿਸਿਆ ਕੋਈ। ਬਤੌਰ ਪੱਤਰਕਾਰ ਜੋ ਅਸੀਂ ਹੁਣ ਤੇ ਐਨਾਲਿਸਿਸ ਕਰਦੇ ਹਾਂ, ਜੋ ਦੇਖਦੇ ਹੈਗੇ ਹਾਂ ਵੀ ਉਹ ਸੂਤਰਧਾਰ ਜਿਹੜਾ ਪਿੱਛੇ ਬੈਠਾ ਕੀ ਕਰਵਾ ਰਿਹਾ ਹੈਗਾ। ਤੇ ਸੱਚ ਗੱਲ ਹੈਗੀ ਆ ਕਿ ਮੀਨਾਕਸ਼ੀ ਜੀ, ਮਨ ਉਦਾਸ ਆ, ਮਨ ਉਦਾਸ ਆ ਕਿ ਸਾਨੂੰ ਹੀ ਸਾਡੇ ਲੁੱਟ ਰਹੇ ਆ।
ਜੀ।
ਸਾਨੂੰ ਹੀ ਸਾਡੇ ਲੁੱਟ ਰਹੇ ਆ। ਜਿਨ੍ਹਾਂ ਨੂੰ ਅਸੀਂ ਜ਼ਿੰਮੇਵਾਰੀ ਦਿੱਤੀ ਸੀ ਸਾਨੂੰ ਸੰਭਾਲਣ ਦੀ, ਜਿਨ੍ਹਾਂ ਨੂੰ ਵੋਟਾਂ ਪਾ ਕੇ ਲਿਆਂਦਾ, ਉਹਨਾਂ ਨੇ ਪਿੱਠ ਕਰ ਲਈ ਹੈਗੀ ਆ। ਇਸ ਕਰਕੇ ਅੱਜ ਦੇ ਅਸੀਂ ਇਸ ਜਿਹੜੀ ਪੀੜਾ ਹੈਗੀ, ਜਿਹੜੀ ਅੱਜ ਦੀ ਸੋਚੀ ਆ ਕਿ ਆਹ ਜਿਹੜੇ IELTS ਸੈਂਟਰਸ ਹੈਗੇ ਆ, ਜੇ ਵੱਖ-ਵੱਖ ਅੰਗਰੇਜ਼ੀ ਬੋਲਣਾ ਸਿੱਖ ਰਹੇ ਹੈਗੇ ਆ, ਬਾਹਰ ਜਾ ਰਹੇ ਹੈਗੇ ਆ। ਅਸੀਂ ਕੋਈ ਜ਼ਮਾਨਾ ਸੀ 47 ਤੋਂ ਪਹਿਲਾਂ ਤਾਂ ਅੰਗਰੇਜ਼ੀ ਨੂੰ ਬਾਹਰ ਕੱਢਦੇ ਅੰਗਰੇਜ਼ਾਂ ਨੂੰ।
ਬਿਲਕੁਲ, ਬਿਲਕੁਲ।
ਔਰ ਦੁਨੀਆ ਦੇ ਜਿਹੜੇ ਨਾ ਸਿੱਖਿਆ ਦੇ ਬਹੁਤ ਸਿੱਖਿਆ ਦੇ ਸ਼ਾਸਤਰੀ ਹੈਗੇ ਜਾਂ ਸਿੱਖਿਆ ਮਨੋਵਿਗਿਆਨੀ ਆ, ਉਹਨਾਂ ਨੇ ਆਖਿਆ ਵੀ ਕੋਈ ਵੀ ਬੱਚਾ, ਕੋਈ ਵੀ ਬੱਚਾ
ਜੀ।
ਉਸੇ ਭਾਸ਼ਾ ਦੇ ਵਿੱਚ ਸਿੱਖਿਆ ਲੈ ਸਕਦਾ ਹੈਗਾ ਜਿਸ 'ਚ ਉਹਨੂੰ ਸੁਪਨੇ ਆਉਂਦੇ ਆ।
ਸੁਪਨੇ ਆਉਂਦੇ।
ਜਿਸ ਭਾਸ਼ਾ ਦੇ ਵਿੱਚ ਉਹ ਖਿਆਲ ਸਿਰਜਦਾ ਹੈਗਾ, ਉਹਦੀ ਮਦਰ ਮਾਂ ਬੋਲੀ ਹੁੰਦੀ ਆ। ਅਸੀਂ ਮਾਂ ਬੋਲੀ ਦੀ ਕੌਸਟ ਤੇ ਹੀ ਅਸੀਂ ਉੱਧਰ ਇੱਧਰ ਤੁਰ ਪਏ, ਅੰਗਰੇਜ਼ੀ ਸਕੂਲਾਂ 'ਚ ਬੱਚੇ ਭੇਜੀ ਜਾਂਦੇ। ਦੇਖੋ ਕਿੱਡੀ ਵੱਡੀ ਗੱਲ, ਖਤਰਨਾਕ ਆ।
ਜੀ, ਜੀ, ਜੀ।
ਔਰ ਭੇਜਣਾ ਮਾੜੀ ਗੱਲ ਨਹੀਂ ਗੀ, ਪਰ ਉੱਥੇ ਅਸੀਂ ਮਾਂ ਬੋਲੀ ਕਿਉਂ ਖਤਮ ਕਿਉਂ ਕੀਤੀ?
ਬਿਲਕੁਲ।
ਮੈਂ ਨਾ ਇੱਥੇ ਇੱਕ ਸਕੂਲ ਹੈਗਾ ਆਪਣੇ ਕਪੂਰਥਲੇ ਦਾ ਹੈਗਾ, ਅੰਗਰੇਜ਼ੀ ਦਾ ਸਕੂਲ, ਬੜਾ ਨਾਮ ਉਹਦਾ, ਤੇ ਮੈਨੂੰ ਇੱਕ ਫੰਕਸ਼ਨ ਤੇ ਉਹਨਾਂ ਨੇ ਸੱਦਿਆ, ਚੀਫ ਗੈਸਟ ਸੱਦ ਲਿਆ।
ਜੀ।
ਤੇ ਮੈਂ ਬੜਾ ਔਖਾ ਸੀ, ਮੈਂ ਅੰਗਰੇਜ਼ੀ ਨਹੀਂ ਸੀ ਬੋਲਦਾ।
ਜੀ।
ਕਿਉਂ ਮੈਂ ਪੰਜਾਬੀ ਨੂੰ ਪਸੰਦ ਕਰਦਾ, ਕਿ ਮੈਂ ਪੰਜਾਬੀ ਹਾਂ। ਮੇਰੀ ਮਾਂ ਜਿੰਦੇ ਜਿਉਂਦੀ ਹੈ, ਮੈਨੂੰ ਉਹਨੇ ਉਹ ਜਦੋਂ ਭੁੰਨ ਕੇ ਦਾਣੇ ਵੀ ਖਿਲਾਏ ਆ, ਮੈਨੂੰ ਉਹਨੇ ਉਹ ਕੀ ਕਹਿੰਦੇ, ਮਰੁੰਡਾ ਵੀ ਖਿਲਾਇਆ, ਚੂਰੀ ਬਣਾਈ। ਮੈਨੂੰ ਤਾਂ ਉਹ ਜਾਂਦੇ ਨਹੀਂ। ਜਦੋਂ ਮੇਰੇ ਕੋਲ ਫਾਸਟ ਫੂਡ ਹੀ ਨਹੀਂ ਆਇਆ, ਮੇਰੇ ਕੋਲ ਅੰਗਰੇਜ਼ੀ ਕਿਵੇਂ ਆ ਜੂ?
ਬਿਲਕੁਲ।
ਜਦੋਂ ਫਾਸਟ ਫੂਡ ਆਊਗਾ ਤਾਂ ਨਾਂ ਅੰਗਰੇਜ਼ੀ 'ਚ ਆਉਣਗੇ। ਜਦੋਂ ਮੇਰੇ ਕੋਲ ਛੋਲੇ ਆ, ਮੱਕੀ ਦੇ ਦਾਣੇ ਆ, ਗੰਨਾ ਚੂਪਣਾ ਤੇ ਗੰਨਾ ਖਾਣਾ, ਉਹਦਾ ਮੈਨੂੰ ਫਰਕ ਦਾ ਪਤਾ।
ਫਰਕ ਦਾ ਪਤਾ।
ਤੇ ਇਸ ਕਰਕੇ ਮੈਂ ਜਦੋਂ ਉੱਥੇ ਗਿਆ ਨਾ, ਤੇ ਮੇਰੇ ਨਾਲ ਇੱਕ ਬੰਦਾ ਕਹਿੰਦਾ, "ਸਰ, ਵੀ ਇਹ ਤੇ ਅੰਗਰੇਜ਼ੀ ਬਹੁਤ ਬੋਲਦੇ ਆ, ਪੀਅਨ ਵੀ ਮੈਨੂੰ ਕਹਿੰਦੇ cup of water, cup of tea, ਜੋ ਵੀ ਕਰਦੇ ਆ।"
ਜੀ।
ਤੇ ਮੈਂ ਕਿਹਾ, "ਡਜ਼ਨਟ ਮੈਟਰ, ਤੂੰ ਸੋਚ ਨਾ ਕੁਝ ਵੀ।"
ਓਕੇ।
ਆਪਾਂ ਬੈਠੇ ਆ।
ਜੀ।
ਤੇ ਉਹ ਜਿਹੜੇ ਸਟੇਜ ਕੰਪੀਅਰਿੰਗ ਕਰ ਰਹੀ ਆ, ਉਹਨਾਂ ਦੇ ਲੈਕਚਰਰ, ਉਹਨਾਂ ਨੇ ਬੜਾ ਧੰਨਵਾਦ ਕੀਤਾ। ਫਿਰ ਪ੍ਰਿੰਸੀਪਲ ਨੇ ਮੇਰਾ welcome ਕੀਤਾ ਅੰਗਰੇਜ਼ੀ 'ਚ ਹੀ।
ਜੀ।
ਬੱਚੇ ਬੈਠੇ, ਫੰਕਸ਼ਨ ਬਹੁਤ, ਮੈਂ ਉੱਥੇ ਜਦੋਂ ਗੱਲ ਕੀਤੀ, ਮੈਂ ਕਿਹਾ, "ਯਾਰ ਪਿਆਰੇ ਬੱਚਿਓ, ਮੈਂ ਪੰਜਾਬੀ 'ਚ ਗੱਲ ਕਰਾਂ ਤੁਹਾਡੇ ਨਾਲ?"
ਜੀ।
ਅੰਗਰੇਜ਼ੀ 'ਚ ਮੈਂ ਇਹ ਗੱਲ ਕਹੀ ਵੀ ਪੰਜਾਬੀ 'ਚ ਮੈਂ ਚਾਹੁੰਦਾ, ਤੁਸੀਂ ਸੁਪਨੇ ਲੈਂਦੇ ਹੋ, ਤੁਸੀਂ ਆਹ ਕਰਦੇ ਹੋ। ਬੱਚਿਆਂ ਸਾਰਿਆਂ ਹੱਥ ਖੜ੍ਹੇ ਕੀਤੇ। ਮੈਂ ਪੰਜਾਬੀ 'ਚ ਉੱਥੇ 40 ਮਿੰਟ ਲੈਕਚਰ ਕੀਤਾ।
ਜੀ।
ਔਰ ਸਾਰੇ ਬੱਚਿਆਂ ਨੇ, ਮੇਰੇ ਖਿਆਲ ਹੈ 40% ਬੱਚਿਆਂ ਮੇਰੇ ਕੋਲ ਆਟੋਗ੍ਰਾਫ ਲਏ ਪੰਜਾਬੀ 'ਚ ਹੀ।
ਕਿਆ ਬਾਤ ਹੈ।
ਠੀਕ ਹੈ ਨਾ ਜੀ? ਭਾਵ ਕਿਉਂ ਬੱਚੇ ਅਸੀਂ ਬੰਨ੍ਹ ਕੇ ਬਿਠਾਏ ਆ ਵੀ ਤੁਸੀਂ ਅੰਗਰੇਜ਼ੀ ਸਿੱਖੋ।
ਸਿੱਖੋ, ਬਿਲਕੁਲ।
ਹੈ ਨਾ, ਅੰਗਰੇਜ਼ੀ ਇਸ ਕਰਕੇ ਅਸੀਂ ਇਹ ਠੀਕ ਆ ਕਿ ਅੰਤਰਰਾਸ਼ਟਰੀ ਭਾਸ਼ਾ ਵਾ, ਦੁਨੀਆ ਦੇ ਕਿਸੇ ਵੀ ਕੋਨੇ 'ਚ ਅਸੀਂ ਆਪਣੀ ਪ੍ਰਤਿਭਾ ਅਨੁਸਾਰ ਅਸੀਂ ਫਿੱਟ ਹੋ ਸਕਦੇ, ਵਪਾਰ ਕਰ ਸਕਦੇ, ਕੰਮ ਕਰ ਸਕਦੇ, ਜੌਬ ਕਰ ਸਕਦੇ ਹਾਂ। ਉਸ ਲੈਵਲ ਦੇ ਹੋਣਾ ਪੈਂਦਾ ਹੈ ਸਾਨੂੰ। ਪਰ ਇਹਦਾ ਮਤਲਬ ਇਹ ਨਹੀਂ ਗਾ ਕਿ ਅਸੀਂ ਅੰਗਰੇਜ਼ੀ ਜਾਣ ਕੇ ਹੀ ਲੈਵਲ ਬਣਦਾ ਹੈਗਾ।
ਬਿਲਕੁਲ।
ਸਾਨੂੰ ਸਾਡੀ ਭਾਸ਼ਾ ਨਾਲ ਵੀ ਸਾਡਾ ਲੈਵਲ ਬਣਦਾ ਹੈਗਾ। ਤੇ ਅਸੀਂ ਇਹ ਜਿਹੜੇ ਆ ਸਾਡੇ ਠੱਗ ਮਹਿਕਮਾ ਇਕੱਠਾ ਹੋਇਆ ਨਾ, IELTS ਸੈਂਟਰ ਖੁੱਲ੍ਹੇ ਆ, ਠੱਗ ਮਹਿਕਮਾ ਕਹਿੰਦੇ। ਮੈਨੂੰ ਕਈ ਵਾਰੀ ਗੁੱਸਾ ਆਉਂਦਾ, ਮੇਰੇ ਬਹੁਤ ਸਾਰੇ ਫਰੈਂਡਸ ਹੈਗੇ ਜਿਨ੍ਹਾਂ ਨੇ ਖੋਲ੍ਹੇ ਹੈਗੇ।
ਜੀ।
ਬਹੁਤ ਸਾਰੇ ਫਰੈਂਡਸ ਹੈਗੇ ਤੇ ਮੈਂ ਉਹਨਾਂ ਦੇ ਕੋਲ ਜਾਂਦਾ ਹੀ ਨਹੀਂ। ਮੈਨੂੰ ਪਤਾ ਕਿ ਉਹ ਮੇਰੇ ਸਮਾਜ ਦੇ ਖਿਲਾਫ ਹੈਗੇ।
ਜੀ।
ਤੇ ਸਰ, ਇਹਦੇ ਨਾਲ ਤਾਂ ਫਿਰ ਜੇ ਦੇਖਿਆ ਜਾਵੇ, IELTS ਦੇ ਨਾਲ ਬੱਚੇ ਬਾਹਰ ਤਾਂ ਜਾ ਹੀ ਰਹੇ ਨੇ, ਸਾਡੀ ਜਿਹੜੀ ਅਜੋਕੀ ਪੀੜ੍ਹੀ ਉਹ ਬਾਹਰ ਤਾਂ ਜਾ ਰਹੀ, ਪਰ ਇਹਦੇ ਨਾਲ ਕਿਤੇ ਨਾ ਕਿਤੇ ਸਾਡਾ ਸੱਭਿਆਚਾਰ ਵੀ ਖਤਮ ਹੋਣ ਦੇ ਕਗਾਰ ਤੇ ਹੀ ਹੈ।
ਨਹੀਂ, ਉਹ ਗੱਲ ਕੁਦਰਤੀ ਗੱਲ ਹੈ ਕਿ ਸਾਡਾ ਪੱਛਮੀਕਰਨ ਹੋ ਰਿਹਾ। ਸਾਡਾ ਪਹਿਰਾਵਾ, ਸਾਡਾ ਖਾਣਾ ਸਾਰਾ ਉਹ ਆ ਰਿਹਾ। ਅਸੀਂ ਆਪਣੇ ਖਾਣੇ ਨੂੰ, ਆਪਣੀ ਬੋਲੀ ਨੂੰ, ਆਪਣੇ ਪਹਿਰਾਵੇ ਨੂੰ ਇਹ ਸਮਝਦੇ ਕਿ ਬੈਕਵਰਡ ਕਲਾਸਿਸ ਲੋਕ ਹੈਗੇ ਆ ਜਾਂ ਪਛੜੇ ਲੋਕ ਹੈਗੇ ਆ। ਬਿਲਕੁਲ। ਹੁਣ ਆਹ ਤੁਹਾਡੇ ਪੰਜਾਬੀ ਸੂਟ ਪਾਇਆ, ਤੁਸੀਂ ਲੰਘਦੇ, ਪੰਜਾਬਣ ਕੁੜੀ ਲੱਗਦੀ ਲੰਘ ਕੇ ਆਈਆਂ, ਲੋਕ ਨਾ ਦੇਖਦੇ ਆ ਵੀ ਧੀਆਂ ਲੰਘਦੀਆਂ। ਤੇ ਜਦੋਂ ਅਸੀਂ ਉਹਨਾਂ ਦੇ ਕਲਚਰ ਕੁੜੀਆਂ ਲੰਘਦੀਆਂ, ਜੀ, ਉਹ ਲੱਗਦਾ ਕਿ ਉਹ ਸਾਡੇ ਲੋਕੀ ਸਾਰੇ ਅੱਖ ਚੱਕ ਕੇ ਹੋਰ ਤਰ੍ਹਾਂ ਦੇਖਦੇ ਆ। ਜਦੋਂ ਪੰਜਾਬਣ ਧੀ ਲੰਘਦੀ ਆ ਤਾਂ ਲੋਕੀ ਹੋਰ ਤਰ੍ਹਾਂ ਵੇਖਦੇ ਹੈਗੇ ਆ। ਬਾਹਰ ਵੀ ਸਾਡੀਆਂ ਕੁੜੀਆਂ ਜਿਨ੍ਹਾਂ ਨੇ ਪੰਜਾਬੀ ਕਲਚਰ ਨੂੰ ਅਪਣਾਇਆ, ਪੰਜਾਬੀ ਕਲਚਰ ਦੇ ਵਿੱਚ ਆਪਣੇ ਨੂੰ ਡਿਵੈਲਪ ਵੀ ਕੀਤਾ, ਉਹਨਾਂ ਨੇ ਉਸ ਭਾਸ਼ਾ ਦੇ ਵਿੱਚ ਉੱਥੋਂ ਦੇ ਉਹ ਕੰਮ ਵੀ ਕੀਤੇ ਹੈਗੇ, ਜੌਬ ਵੀ ਕੀਤੀ ਹੈਗੀ, ਲੇਕਿਨ ਜਦੋਂ ਕਲਚਰ ਨਹੀਂ ਜਿਹਨੇ ਛੱਡਿਆ ਨਾ, ਉਹਦਾ ਸਿਰ ਉੱਚਾ ਵਾ।
ਬਿਲਕੁਲ। ਉਹੀ ਗੱਲ ਹੋ ਗਈ ਨਾ ਕਿ ਜਦੋਂ ਤੱਕ ਅਸੀਂ ਆਪਣੇ ਮਾਤਾ ਪਿਤਾ ਦਾ ਹੱਥ ਪਕੜ ਕੇ ਰੱਖਦੇ, ਕਲਚਰ ਸਾਡੀ ਇੱਥੋਂ ਦੀ ਜਨਮ ਭੂਮੀ ਦਾ ਹੋ ਗਿਆ, ਅਸੀਂ ਜਦੋਂ ਤੱਕ ਉਹਦਾ ਹੱਥ ਪਕੜੇ ਰੱਖਦੇ, ਸਾਡਾ ਬੇਸ ਬਣਿਆ ਰਹਿੰਦਾ।
ਮਾਪੇ ਦਾ ਹੱਥ ਨਹੀਂ ਫੜਨਾ, ਮੈਂ ਤੇ ਗੱਲ ਥੋੜ੍ਹੀ ਉਲਟ ਕਰਦਾ ਹੁੰਦਾ ਬੇਟਾ। ਮੈਂ ਇਹ ਕਹਿੰਦਾ ਹੁੰਦਾ ਵੀ ਮਾਪਾ ਨਾ ਆਪਣੇ ਬੱਚੇ ਨੂੰ ਪੂਰਾ ਖੁੱਲ੍ਹਾ ਅਸਮਾਨ ਦੇਵੇ। ਜਿੱਦਾਂ ਪਤੰਗ ਉੱਡਦਾ ਨਾ, ਪਤੰਗ ਉੱਡਦਾ, ਤੇ ਪਤੰਗ ਦੀ ਡੋਰੀ ਹੱਥ 'ਚ ਹੁੰਦੀ, ਉਹ ਪਤੰਗ ਉਡਾਉਣ ਵਾਲੇ ਹੱਥ 'ਚ। ਮਾਪਾ ਉਹ ਹੱਥ ਆ ਜਿਹਦੇ 'ਚ ਡੋਰੀ ਹੱਥ 'ਚ ਆ। ਤੇ ਜੇ ਤੇ ਡੋਰੀ ਨਾਲ ਹੈਗੀ ਤੇ ਉਹ ਖੁੱਲ੍ਹਾ ਅਸਮਾਨ ਉਹ ਆ, ਸਕਾਈ is limit. ਉਹ ਉੱਡੂਗਾ ਜਿੱਥੇ ਮਰਜ਼ੀ ਤਾਰੀਆਂ ਲਾਵੇ। ਜਦੋਂ ਮਾਪੇ ਨੇ ਉਹ ਧਾਗਾ ਛੱਡਤਾ, ਛੱਡਤਾ, ਤੇ ਉਹ ਪਤੰਗ ਨਹੀਂ ਉਹ ਲੱਭਣਾ, ਉਹਨੂੰ ਜਗ੍ਹਾ ਲੱਭਣੀ ਨਹੀਂ, ਉਹ ਟੁੱਟ ਜਾਣਾ, ਗੁਆਚ ਜਾਣਾ ਕਿਤੇ। ਅੱਜ ਮਾਪੇ ਵੀ ਉਹ ਬੱਚਿਆਂ ਦੀ ਡੋਰੀ ਆਪਣੇ ਹੱਥੋਂ ਛੱਡ ਰਹੇ ਹੈਗੇ ਆ।
ਕਿਤੇ ਨਾ ਕਿਤੇ ਸਾਡੇ ਮਾਪਿਆਂ ਨੂੰ ਵੀ ਇਹ ਸਮਝਣ ਦੀ ਲੋੜ ਹੈ।
ਅੱਜ ਰੋ ਰਹੇ ਆ। ਅੱਜ ਪਹਿਲਾਂ ਜਦੋਂ ਗਏ ਸੀ ਨਾ, 10-12 ਸਾਲ ਪਹਿਲਾਂ ਸ਼ੁਰੂ ਜਦੋਂ ਕੰਮ ਹੋਇਆ, ਬੜੇ ਸਾਰੇ ਸਾਡੇ ਟੀਚਰਸ ਹੁੰਦੇ, ਦੂਜੇ, ਸਾਡੇ ਬੱਚੇ ਜਾ ਰਹੇ, ਬਾਹਰ ਜਾ ਰਹੇ ਆ। ਅੱਜ ਸਾਡੇ ਪੰਜਾਬ ਦੇ ਵਿੱਚ ਹਰ ਤੀਸਰਾ ਘਰ ਬਿਰਧ ਆਸ਼ਰਮ ਬਣ ਗਿਆ।
ਜੀ, ਬਿਲਕੁਲ।
ਅੱਜ ਮਾਪਿਆਂ ਦੀ ਵਿਦਾਇਗੀ ਉਦਾਂ ਬੱਚਿਆਂ ਤੋਂ ਬਗੈਰ ਹੋ ਰਹੀ ਆ। ਬਿਲਕੁਲ। ਠੀਕ ਹੈ ਨਾ ਜੀ? ਇੱਕ ਨਾ ਕੋਈ ਬੰਦਾ ਸੀਗਾ ਬਹੁਤ ਪੜ੍ਹਿਆ ਲਿਖਿਆ, ਉਹਨੇ ਆਪਣੇ ਦੋਵੇਂ ਬੱਚੇ ਅਮਰੀਕਾ ਭੇਜ ਦਿੱਤੇ, ਦੋਨੋਂ ਹੀ ਉੱਥੇ ਬਹੁਤ ਜ਼ਿਆਦਾ ਸੈੱਟ ਹੋ ਗਏ। ਅੱਛਾ ਦੇਖੋ ਤੁਸੀਂ, ਉਹਦੀ ਮਦਰ ਦੀ ਡੈਥ ਹੁੰਦੀ ਆ, ਇੱਕ ਬੱਚਾ ਆਉਂਦਾ ਤੇ ਉਹ ਕਹਿੰਦਾ, "ਯਾਰ, ਮਾਂ ਤੈਨੂੰ ਦੋਵਾਂ ਚਾਹੁੰਦੀ ਸੀ, ਦੋਵੇਂ ਦੇ ਤੁਸੀਂ ਆਏ ਨਹੀਂ ਨਾ।" ਉਹ ਨਹੀਂ ਆਇਆ। ਉਹ ਕਹਿੰਦਾ, "ਪਾਪਾ, ਉਹਨੇ ਇਹ ਗੱਲ ਕਹੀ ਹੈਗੀ ਆ ਕਿ ਮਦਰ ਗਈ ਆ, ਤੂੰ ਚੱਲ ਜਾ, ਜਦੋਂ ਪਾਪਾ ਜਾਣਗੇ ਮੈਂ ਚੱਲ ਜਾਊਂਗਾ।"
ਕਿਆ ਬਾਤ
ਹੈ। ਹੈਨਾ? ਤੇ ਉਸ ਵੇਲੇ ਉਹ ਪਾਪਾ ਨੇ ਦੂਜੇ ਕਮਰੇ ਜਾ ਕੇ ਫਾਂਸੀ ਲੈ ਲਈ ਵੀ ਉਹ ਵੀ ਆ ਜਾਵੇ। ਅਸੀਂ ਇਸ ਤਰਾਸਦੀ 'ਚ ਜੀ ਰਹੇ ਹਾਂ। ਸਾਡੇ ਤੇ ਇਹ ਦਿਨ ਆ ਗਏ ਆ। ਜੀ, ਜੀ। ਮਤਲਬ ਅੱਜ ਮੰਮੀ ਪਾਪਾ ਸਿਰਫ ਅਸੀਂ ਫੋਨ ਤੇ ਆ, ਆਪਣੇ ਆਪ ਨੂੰ ਧਰਵਾਸ ਆ, ਦਲਾਸੇ ਹੈਗੇ ਆ। ਸੱਚ ਜਿਹੜੀ ਜ਼ਿੰਦਗੀ ਹੈਗੀ ਆ, ਉਹ ਹੋਰ ਹੈਗੀ ਆ। ਔਰ ਇਹਦਾ ਕਸੂਰਵਾਰ ਕੇਵਲ ਤੇ ਕੇਵਲ ਸਰਕਾਰਾਂ ਵਾ, ਜਿਨ੍ਹਾਂ ਨੂੰ ਆਪਾਂ ਬਣਾਇਆ ਹੈ ਨਾ। ਆਪਾਂ ਡੈਮੋਕ੍ਰੇਸੀ ਵਿੱਚ, ਡੈਮੋਕ੍ਰੇਸੀ ਦਾ ਮਤਲਬ ਇਹ ਨਾ, ਉਹ ਸਰਕਾਰ ਲੋਕਾਂ ਦੀ, ਲੋਕਾਂ ਦੁਆਰਾ, ਲੋਕਾਂ ਵਾਸਤੇ ਬਣਾਈ ਸਰਕਾਰ ਹੈਗੀ ਆ। ਹੋਇਆ ਕੀ ਆ?
ਅੱਜ ਡੈਮੋਕ੍ਰੇਸੀ ਕਿੱਥੇ ਹੈ ਕਿ democracy by the people, of the people, for the people. ਉਹਨਾਂ ਨੇ ਜਿਹੜਾ ਉਚਾਰਨ ਨਹੀਂ ਬਦਲਿਆ, ਸਪੈਲਿੰਗ ਬਦਲਤੇ।
ਸਪੈਲਿੰਗ ਬਦਲ।
BY ਨਹੀਂਗਾ, BUY ਆ। ਆਫ OFF ਕਰਤਾ, ਫਾਰ ਆਫ FOR ਨਹੀਂਗਾ, FAR। ਇਹ ਲੋਕਾਂ ਤੋਂ ਦੂਰ ਆ, ਲੋਕਾਂ ਨਾਲ ਵਾਸਤਾ ਹੀ ਕੋਈ ਨਹੀਂ, ਲੋਕਾਂ ਨੂੰ ਖਰੀਦ ਕੇ ਬੇੜਾ ਗਰਕ ਹੋ ਰਿਹਾ ਹੈਗਾ। ਤੇ ਅਸੀਂ ਅੱਜ ਇਸ ਗੱਲਬਾਤ ਦੇ ਵਿੱਚ ਸਭ ਨੂੰ ਇਹ ਆਪਾਂ ਸੁਨੇਹਾ ਦਈਏ ਵੀ ਆਪਣੇ ਮੂਲ ਨੂੰ ਪਛਾਣੋ, ਆਪਣੇ ਬੱਚਿਆਂ ਨੂੰ ਪਛਾਣੋ, ਆਪਣੇ ਬੱਚਿਆਂ ਦੀ ਪ੍ਰਤਿਭਾ ਜਿਹੜੀ ਦੇਖ ਕੇ ਹੀ ਜੋ ਚਾਹੁੰਦਾ। ਤੁਸੀਂ ਇਹ ਹੈਰਾਨ ਹੋ ਜਾਓਗੇ ਕਿ ਬੱਚਾ ਤੇ ਡਾਕਟਰ ਬਣਨਾ ਚਾਹੁੰਦਾ ਤੇ ਅਸੀਂ ਉਹਨੂੰ ਇੰਜੀਨੀਅਰ ਬਣਾ ਰਹੇ ਹਾਂ। ਬੱਚਾ ਬਣਨਾ ਚਾਹੁੰਦਾ ਇੰਜੀਨੀਅਰ, ਅਸੀਂ ਉਹਨੂੰ ਡਾਕਟਰ ਬਣਾ ਰਹੇ ਹਾਂ। ਬੱਚਾ ਇੱਕ ਸਿੰਗਰ ਬਣਨਾ ਚਾਹੁੰਦਾ, ਲੇਖਕ ਬਣਨਾ ਚਾਹੁੰਦਾ, ਅਸੀਂ ਉਹਨੂੰ ਡਾਕਟਰ ਬਣਾ ਰਹੇ ਹੈਗੇ ਆ। ਇਹ ਸਿਸਟਮ ਜਦੋਂ ਹੈਗਾ ਨਾ, ਅਸੀਂ ਪ੍ਰਤਿਭਾ ਦੇਖ ਕੇ ਨਹੀਂ ਕਰਦੇ, ਤੇ ਉਦੋਂ ਸਾਡੇ ਇਦਾਂ ਹੀ ਹੋਣੇਗੀ। ਉਹ ਬੱਚੇ ਉਦਾਸ ਹੋ ਗਏ ਆ, ਬੱਚੇ ਬਦੋ ਬਦ ਧੱਕੇ ਜਾ ਰਹੇ ਆ, ਜਿਹੜਾ ਨਹੀਂ ਚਾਹੁੰਦਾ। ਬੱਚੇ ਦਾ ਐਟੀਟਿਊਡ, ਐਪਟੀਟਿਊਡ ਦੇਖ ਕੇ ਹੀ ਉਹਦਾ ਜ਼ਿੰਦਗੀ ਕਰ ਸਕਦੇ ਆ। ਔਰ IELTS ਸੈਂਟਰ ਦੇ ਵਿੱਚ ਇਹ ਨਹੀਂਗਾ ਕਿ ਜੇ ਸਾਰੇ 300 ਚਲੇ ਗਏ ਆ, ਅੰਗਰੇਜ਼ੀ ਸਿੱਖਣ ਚਲੇ ਗਏ, ਅੰਗਰੇਜ਼ੀ ਨੂੰ ਆਉਣੀ ਹੀ ਨਹੀਂ, ਉਹਨਾਂ ਚੋਂ ਮੁੜ ਜਾਣੇ ਵਾਪਸ।
ਬੇਸ ਹੀ ਨਹੀਂ ਹੈ।
ਹੈ ਨਾ, ਅੰਗਰੇਜ਼ੀ ਸਿੱਖ ਲੈਣਗੇ, ਪਰ ਜਿਹੜਾ ਉਹ ਜਦੋਂ ਨਾ ਉਹਨਾਂ ਨੂੰ ਸਵਾਲ ਆਉਂਦਾ, ਇੱਕ ਬੜੀ ਵਧੀਆ ਗੱਲ ਆ, ਬੱਚੇ ਇੰਨੇ ਨਾ ਉਹ ਹੋ ਜਾਂਦੇ ਆ ਵਿਚਾਰੇ ਲਕੀਰ ਦੇ ਫਕੀਰ।
ਬਿਲਕੁਲ ਬਿਲਕੁਲ।
ਇੱਕ ਬੇਟੀ ਆ, ਉਹਨੂੰ ਸਵਾਲ ਆਇਆ, ਜਿਸ ਵਿੱਚ ਸਵਾਲ ਆ ਗਿਆ ਵੀ ਤੁਸੀਂ ਇਹ ਚ ਲਿਖੋ ਆਪਣੀ ਗ੍ਰੈਂਡ ਮਦਰ ਦੀ ਕਹਾਣੀ ਕੋਈ ਜਿਹੜੀ ਤੁਹਾਨੂੰ ਸਿੱਖਿਆ ਦਿੱਤੀ। ਉਹ ਪੁੱਛ ਲਿਆ ਉਹਨਾਂ ਨੇ ਅੰਗਰੇਜ਼ੀ 'ਚ ਵੀ any story of your grandmother ਜਿਹਨੇ ਤੁਹਾਨੂੰ ਲੀਡ ਕੀਤਾ ਹੋਵੇ ਜ਼ਿੰਦਗੀ 'ਚ। ਤੇ ਉਹ ਲੈ ਕੇ ਆ ਗਈ ਕਿ ਮੇਰੀ ਗ੍ਰੈਂਡ ਮਦਰ ਹੈ ਨਹੀਂ।
ਹੈ ਨਹੀਂ।
ਹਨਾ, ਇਹਦਾ ਮਤਲਬ ਕਿ ਇੰਟੈਲੀਜੈਂਸ ਹੀ ਹੈ ਨਹੀਂ ਸੀ। ਉਹ ਕਿਸੇ ਵੀ ਸਟੋਰੀ ਨੂੰ ਲਿਖ ਸਕਦੀ ਸੀ ਗ੍ਰੈਂਡ ਮਦਰ ਦਾ ਨਾਮ ਪਾ ਕੇ। ਉਹ ਇਹ ਜਿਹੜੀ ਨਾ ਐਜੂਕੇਸ਼ਨ ਹੈਗੀ ਆ, ਇਹ ਬੱਚੇ ਦੀ ਜਿਹੜੀ ਪ੍ਰਤਿਭਾ ਨੂੰ ਖਤਮ ਕਰ ਰਹੀ ਹੈਗੀ ਆ ਔਰ ਟੈਲੈਂਟ ਨੂੰ ਖਤਮ ਕਰ ਰਹੀ ਹੈਗੀ ਆ। ਆਪਾਂ ਨੂੰ ਇਹ ਬਚਾਉਣਾ ਪੈਣਾ।
ਸਰ, IELTS ਦੇ ਨਾਲ ਜੇ ਦੇਖਿਆ ਜਾਵੇ, ਸਾਨੂੰ ਤਾਂ ਬਹੁਪੱਖੀ ਨੁਕਸਾਨ ਹੋ ਰਿਹਾ ਵਾ। ਇਕੱਲੇ ਸਾਡੇ ਬੱਚੇ ਨਹੀਂ ਜਾ ਰਹੇ, ਸਾਡਾ ਸੱਭਿਆਚਾਰ ਵੀ ਜਾ ਰਿਹਾ, ਸਾਡੇ ਸਕੂਲ ਕਾਲਜ ਖਾਲੀ ਹੋ ਰਹੇ ਨੇ। ਤੇ ਉਹਦੇ ਬਾਰੇ ਜੇ ਸਾਡੀਆਂ ਸਰਕਾਰਾਂ ਨਹੀਂ ਧਿਆਨ ਦੇ ਰਹੀਆਂ ਤੇ ਸਾਨੂੰ ਕਿੰਨੀ ਕੁ ਆਪਣੇ ਬੇਸ ਤੇ ਕੋਸ਼ਿਸ਼ ਕਰਨੀ ਚਾਹੀਦੀ ਹੈ?
ਦੇਖੋ ਬੇਟਾ, ਆਪਣੇ ਬੇਸ ਤੇ ਜਦੋਂ ਨਾ ਐਜੂਕੇਸ਼ਨ ਸ਼ੁਰੂ ਹੋਈ ਆ, ਪਹਿਲਾਂ ਗੁਰੂਕੁਲ ਹੁੰਦੇ ਸੀ, ਮਦਰਸੇ ਹੁੰਦੇ ਸੀ। ਫਿਰ ਉਸ ਤੋਂ ਬਾਅਦ ਸਾਡੀਆਂ ਐਸੋਸੀਏਸ਼ਨ ਜਾਂ DAV ਸੰਸਥਾ ਆ ਗਈ, DAV ਨੇ ਬਹੁਤ ਖਾਲਸਾ ਕਾਲਜ ਖੁੱਲ੍ਹ ਗਏ। ਇਹ ਸੀ ਮਿਸ਼ਨਰੀ ਸਿਸਟਮ। ਇਹਨਾਂ ਨੇ MD ਆ ਗਿਆ, SD ਆ ਗਿਆ, ਸਨਾਤਨ ਧਰਮ ਦੇ ਆ ਗਏ। ਉਹਨਾਂ ਦੇ ਧਰਮ ਦੇ ਨਾਲ ਨਾਲ ਹੀ ਹੁੰਦਾ ਸੀ। ਔਰ ਤੁਸੀਂ ਹੈਰਾਨ ਹੋ ਜਾਓਗੇ, ਜਦੋਂ ਨਾ ਸਾਨੂੰ ਇਹ ਐਜੂਕੇਸ਼ਨ ਮਿਲਦੀ ਸੀ ਇਹਨਾਂ ਥਾਵਾਂ ਤੋਂ, ਗੁਰੂਕੁਲ ਤੋਂ ਮਿਲਦੀ ਸੀ ਜਾਂ ਸਾਨੂੰ ਮਦਰਸੇ ਤੋਂ ਮਿਲਦੀ ਸੀ, ਸਿੱਖਿਆ ਮਿਲਦੀ ਸੀ, ਲੋਕਾਂ ਦਾ ਨਾ ਕਿਰਦਾਰ ਬਹੁਤ ਉੱਚਾ ਹੁੰਦਾ ਸੀ, ਲੋਕਾਂ ਦਾ ਚਾਲ ਚੱਲਣ ਬੜਾ ਉੱਚਾ ਹੁੰਦਾ ਸੀ। ਗੁਰਦੁਆਰੇ ਦੇ ਵਿੱਚ, ਗੁਰਦੁਆਰੇ ਕੀ ਸਿੱਖਿਆ ਦੇ ਕੇਂਦਰ ਹੁੰਦੇ ਸੀ, ਸਕੂਲ ਹੁੰਦੇ ਸੀਗੇ, ਜਿੱਥੇ ਲੋਕ ਕਦਰਾਂ ਕੀਮਤਾਂ ਸਿਖਾਈਆਂ ਜਾਂਦੀਆਂ, ਜੀਵਨ ਸਿਖਾਇਆ ਜਾਂਦਾ ਸੀਗਾ।
ਅੱਜ ਗੁਰਦੁਆਰੇ ਤੋਂ ਕੇ ਮੱਥਾ ਟੇਕਣ ਵਾਲੇ ਮੱਥਾ ਟੇਕਦੇ ਆ। ਔਰ ਜਿੰਨਾ ਐਜੂਕੇਸ਼ਨ ਆ ਗਈ ਆ, ਇਹ ਐਜੂਕੇਸ਼ਨ ਸਕੂਲ ਕਾਲਜ ਆਏ, ਅਸੀਂ ਕੀ ਪੈਦਾ ਕੀਤਾ? ਕਿਰਦਾਰ ਖਤਮ ਕਰਤਾ। ਅਸੀਂ ਨਾ ਅੰਕਾਂ ਤੇ ਖੜ ਗਏ, ਅੰਕਾਂ ਤੇ। ਉਹ ਅੰਕ ਹਾਸਲ ਕਰਨ ਵਾਸਤੇ ਬਾਈ ਹੁੱਕ ਐਂਡ ਕ੍ਰੁੱਕ ਅਸੀਂ ਉਹ ਕਰ ਰਹੇ ਹੈਗੇ। ਬਾਈ ਹੁੱਕ ਐਂਡ ਕ੍ਰੁੱਕ ਦੇ ਵਿੱਚ ਕੀ ਆ ਕਿ ਸਾਡੇ ਜਿੰਨੇ ਵੀ ਪੈਦਾਵਾਰ ਹੋ ਰਹੀ ਉੱਥੋਂ, ਚਾਹੇ ਵਕੀਲ ਬਣ ਰਿਹਾ, ਚਾਹੇ ਪ੍ਰੋਫੈਸਰ ਬਣ ਰਿਹਾ, ਜਾਂ ਡਾਕਟਰ ਬਣ ਰਿਹਾ, ਚਾਹੇ ਉਹ ਜੱਜ ਬਣ ਰਿਹਾ, ਚਾਹੇ ਕੋਈ ਆਫੀਸਰ ਬਣ ਰਿਹਾ, IAS, IPS, PCS ਬਣਦਾ, ਸਾਰੇ ਦੇ ਸਾਰੇ ਭ੍ਰਿਸ਼ਟਾਚਾਰੀ ਪੈਦਾ ਹੋ ਰਹੇ ਆ।
ਬਿਲਕੁਲ ਬਿਲਕੁਲ।
ਇਹ ਸਾਡਾ ਉਤਪਾਦਨ ਆ। ਇਹ ਐਜੂਕੇਸ਼ਨ ਦਾ ਜਿਹੜਾ ਕਿਰਦਾਰ ਤੋਂ ਡਿੱਗ ਜਵੇ, ਉਤਪਾਦਨ ਸਾਡਾ ਕੀ ਆ? ਭ੍ਰਿਸ਼ਟਾਚਾਰ। ਉਹ ਸਾਰੇ ਸਾਰੇ ਅੱਜ IAS ਆਹ ਫਸ ਗਿਆ, ਅੱਜ PCS ਆਹ ਫਸ ਗਿਆ, ਅੱਜ IPS ਇਸ ਸਕੈਂਡਲ 'ਚ ਫਸ ਗਿਆ। ਔਰ ਐਜੂਕੇਸ਼ਨ ਨੂੰ ਸਵਾਰਨ ਦਾ ਮਤਲਬ ਸੀਗਾ ਕਿ ਸਾਡਾ ਕਿਰਦਾਰ ਉੱਚਾ ਹੁੰਦਾ, ਸਾਡੇ ਕਿਰਦਾਰ ਦੂਜੇ ਲਈ ਪ੍ਰਤੀ ਵਧੀਆ ਹੁੰਦਾ, ਸਾਡੇ ਜੀਵਨ ਸਮਾਜ ਲਈ ਵਧੀਆ ਹੁੰਦਾ। ਅਸੀਂ ਸਮਾਜ ਇੰਨਾ ਪੈਦਾ ਵਧੀਆ ਕਰਦੇ ਕਿ ਵਾਹ, ਮਨੁੱਖ 21ਵੀਂ ਸਦੀ 'ਚ ਆਇਆ ਲੱਗਦਾ। ਅੱਜ 21ਵੀਂ ਸਦੀ ਜਾ ਕੇ ਵੀ ਜਦੋਂ ਲੋਕਾਂ ਦਾ ਜੀਵਨ ਅਸੀਂ ਪੱਧਰ ਦੇਖਦੇ ਹਾਂ, ਉਹ ਪਹਿਲੀ ਦੂਜੀ ਸਦੀ ਤੁਰਿਆ ਫਿਰਦਾ। ਉਹੀ ਉਹਦੇ ਕੋਲ ਵਹਿਮ ਭਰਮ ਆ, ਉਹੀ ਉਹਦੇ ਕੋਲ ਸਭ ਕੁਝ ਹੈਗਾ। ਔਰ ਇਹ ਜਿਹੜੇ ਮੈਨੂੰ ਫਿਰ ਗੱਲ ਹੋ ਜਾਂਦੀ IELTS ਸੈਂਟਰ ਤੇ ਆਉਂਦੀ ਆ। IELTS ਸੈਂਟਰ ਆ ਕੇ ਕਿਸੇ ਦਾ ਕਿਰਦਾਰ ਤਾਂ ਨਹੀਂ ਉੱਚਾ ਹੋਇਆ?
ਜੀ ਜੀ ਜੀ
ਕਦੀ ਦੇਖਿਆ ਕਿ ਉਹਦਾ ਜੀਵਨ ਜਾਚ ਬਦਲ ਗਈ ਹੋਵੇ, ਉਹਦੀ ਜੀਵਨ ਸ਼ੈਲੀ ਬਦਲ ਗਈ ਹੋਵੇ?
ਕਿਉਂਕਿ ਉਹਨੂੰ ਪ੍ਰੈਕਟੀਕਲ 'ਚ ਤਾਂ ਲਿਆ ਨਹੀਂ ਨਾ ਉਹਨਾਂ ਗੱਲਾਂ ਨੂੰ, ਸਿਰਫ ਅਸੀਂ ਰੱਟਾ ਮਾਰ ਕੇ ਲਿਖ ਰਹੇ ਪੇਪਰ ਤੇ।
ਬਸ ਉਹਨੂੰ ਅੰਕ ਲੈਣੇ, ਉਹਦੇ ਲੈਣੇ, ਬੈਂਡ ਲੈਣੇ ਹੈਗੇ ਆ, ਉਹਦੇ ਬੈਂਡ ਬਣ ਗਏ ਆ, ਉਹਦਾ ਬੈਂਡ ਵੱਜ ਜਾਂਦਾ ਜ਼ਿੰਦਗੀ ਦੇ ਭਰ ਸਾਰਾ ਹੀ। ਤੇ ਉਹ ਬੈਂਡ ਦੇ ਤੇ ਪੱਲੇ ਕੀ ਹੈਗਾ? ਕੁਝ ਵੀ ਨਹੀਂਗਾ। ਇਸ ਕਰਕੇ ਐਜੂਕੇਸ਼ਨ ਨੂੰ ਜਿਹੜੀ ਸਰਕਾਰਾਂ ਨੂੰ ਬਿਲਕੁਲ ਸੁਹਿਰਦ ਹੋ ਕੇ ਆਪਣੇ ਬਜਟ ਲਈ ਸਪਸ਼ਟ ਰੱਖਣਾ ਚਾਹੀਦਾ ਕਿ ਅਸੀਂ ਐਜੂਕੇਸ਼ਨ ਸਭ ਤੋਂ ਬੈਸਟ ਉਤਪਾਦਨ ਆ। ਕਈ ਨਾ ਮੈਨੂੰ ਇੱਕ ਦੋ MLA ਨਾਲ ਗੱਲ ਹੋਈ ਸੀਗੀ, ਉਹ ਕਹਿੰਦੇ ਜੀ ਐਜੂਕੇਸ਼ਨ ਤੇ ਖਰਚਾ ਬਹੁਤ ਆ, ਕਮਾਈ ਹੈ ਨਹੀਂ। ਤੇ ਮੈਂ ਉਹਨੂੰ ਕਿਹਾ ਲਾਹਨਤ ਆ ਤੇਰੀ ਸੋਚ ਤੇ, ਪੰਜਾਬੀ 'ਚ ਮੈਂ ਕਹਿ ਰਿਹਾ ਇੱਥੇ, ਠੀਕ ਹੈ ਕਿ ਨਹੀਂ? ਵੀ ਇਹ ਨਹੀਂ ਤਾਂ ਸੋਚਣਾ ਚਾਹੀਦਾ। ਜਿੰਨਾ ਉਤਪਾਦਨ ਇਹਨੇ ਕਰਨਾ ਸੀ, ਜੋ ਤੁਹਾਡਾ ਸਿਸਟਮ ਚੱਲ ਰਿਹਾ, ਜੋ ਤੁਸੀਂ ਇਹ ਅਦਾਰੇ ਚੱਲ ਰਹੇ ਹੈਗੇ ਆ, ਉਹ ਕੌਣ ਚਲਾ, ਐਜੂਕੇਸ਼ਨ ਚਲਾ ਰਹੀ ਹੈਗੀ ਆ। ਜਿੰਨੇ ਅਧਿਕਾਰੀ ਆ, ਜਿੰਨੇ ਮਤਲਬ ਆਪਾਂ IPS, IAS, PCS, doctor ਹੈਗੇ ਆ, ਜਾਂ ਵਕੀਲ ਹੈਗੇ ਆ, ਜਾਂ ਟੀਚਰਸ ਹੈਗੇ ਆ, ਪ੍ਰੋਫੈਸਰ ਹੈਗੇ ਆ, ਔਰ ਇਹ ਸਾਰੇ ਇੰਜੀਨੀਅਰਸ ਹੈਗੇ ਆ, ਇਹ ਉਤਪਾਦਨ ਹੈ ਐਜੂਕੇਸ਼ਨ ਦਾ। ਇਹ ਉਤਪਾਦਨ ਹੀ ਇੰਨਾ ਸੋਹਣਾ ਹੋਵੇ, ਇੰਨਾ ਸੋਹਣਾ ਹੋਵੇ, ਉਤਪਾਦਨ ਇੰਨਾ ਚੰਗਾ ਹੋਵੇ ਕਿ ਲੋਕ ਮਾਣ ਕਰ ਸਕਣ, ਲੋਕ ਇਹ ਕਹਿ ਸਕਣ ਕਿ ਇਹ ਡਾਕਟਰ ਸਾਹਿਬ ਹੈਗੇ ਆ ਜੀ, ਇਸ ਵਿਸ਼ੇ ਦੇ ਇਹਨਾਂ PhD ਕੀਤੀ ਆ, ਕਿ ਉਹਨਾਂ ਕੋਲ ਬੈਠ ਕੇ ਤੁਹਾਡਾ ਬਦਲ ਜਾਵੇ ਬੰਦਾ, ਬਦਲ ਜਾਵੇ। ਹੁਣ ਬਦਲਦਾ ਕੋਈ ਨਹੀਂ।
ਜੀ ਜੀ ਜੀ
ਇਸ ਕਰਕੇ ਨਾ ਇਹਨੂੰ ਆਪਣੀ ਐਜੂਕੇਸ਼ਨ ਨੂੰ ਸੰਭਾਲਣ ਦੀ ਲੋੜ ਹੈਗੀ ਆ। ਇਹ ਜਿਹੜਾ ਨਵਾਂ ਧੰਦਾ ਚੱਲਿਆ, ਗੋਰਖ ਧੰਦਾ ਚੱਲਿਆ ਹੈਗਾ ਵੀ ਅਸੀਂ ਵਿਦੇਸ਼ਾਂ 'ਚ ਭੇਜੀਏ, ਉੱਥੇ ਭੇਜਦੇ ਤੇ ਹੈਗੇ ਵਿਦਵਾਨ ਬਣਾ ਕੇ, ਬਣ ਜਾਂਦੇ ਗਧੇ ਉੱਥੇ, ਭਾਰ ਢੋਂਦੇ ਫਿਰਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਇਹਦਾ ਮਤਲਬ ਉਹਦੇ ਬੇਸ ਪੱਲੇ ਕੁਝ ਨਹੀਂ ਸੀ।
ਲੇਬਰ ਹੀ ਕਰਨੀ ਫਿਰ ਉੱਧਰ ਜਾ ਕੇ।
ਔਰ ਇਹਨਾਂ ਨੇ ਸੁਪਨੇ ਦਿਖਾਤੇ। IELTS ਸੈਂਟਰ ਵਾਲੇ ਹੁਣ ਕਦੇ ਉਹੀ ਨਹੀਂ ਕਰਾਉਂਦੇ, ਬੈਂਡ ਨਹੀਂ ਕਰਾਉਂਦੇ। ਇਹਨਾਂ ਨੇ ਬਹੁਤ ਸਾਰੇ ਜਿਹੜੇ ਨਾ ਉਹ ਬਦਮਾਸ਼ ਹੈਗੇ ਆ, ਅੰਤਰਰਾਸ਼ਟਰੀ ਪੱਧਰ ਚੇਨ ਵਾ, ਉਹ ਚੇਨ ਦਾ ਹਿੱਸਾ ਵਾ, ਉਹਨਾਂ ਨਾਲ ਸੌਦਾ ਕਰਦੇ ਆ, ਤੁਹਾਨੂੰ ਮੈਂ ਇੰਨੇ ਬੱਚੇ ਦੇਵਾਂ। ਅੱਜ ਏਜੰਟਾਂ ਨੂੰ ਲੱਭਣੇ ਨਹੀਂ ਪੈਂਦੇ, ਅੱਜ ਏਜੰਟਾਂ ਦੇ ਕੋਲ ਇੱਕ ਸਬ ਏਜੰਟ ਇਹ ਬਣ ਗਏ ਆ।
ਜਿਹੜੇ IELTS ਸੈਂਟਰ ਚਲਾਉਂਦੇ ਹੈਗੇ ਆ, ਉਹਨਾਂ ਨਾਲ ਚੱਲਦਾ, ਜਿੰਨੇ ਬੱਚੇ ਦੇਣੇ ਉਹਨਾਂ ਨੇ ਆਪਦਾ ਫੀਸ ਲੈਣੀ ਆ ਵੀ ਆਹ ਇੰਨੇ ਬੱਚੇ ਆਪਦੀ 50,000 ਰੁਪਏ ਪਰ ਡੇ ਉਹਨਾਂ ਨੇ ਲੈ ਲੈਣੀ ਆ, ਬਾਕੀ ਬੱਚੇ ਦੇ ਦਿੱਤੇ। ਤੇ ਇਸ ਤਰ੍ਹਾਂ ਦਾ ਕੋਈ ਚੱਲਦਾ ਪਿਆ। ਇਹਨੂੰ ਆਪਾਂ ਕਦੋਂ ਕੰਟਰੋਲ ਕਰਦੇ ਆ, ਕਦੋਂ ਕੀਮ ਕਰਦਾ, ਇਹ ਇਦਾਂ ਦੀਆਂ ਡਿਸਕਸ਼ਨ ਜਿਹੜੀ ਅੱਜ ਔਨ ਸਕਾਈ ਤੇ ਆਪਾਂ ਕਰ ਰਹੇ ਹੈਗੇ ਆ, ਇਹ ਡਿਸਕਸ਼ਨ ਲਗਾਤਾਰ ਲਗਾਤਾਰ ਹੁੰਦੀਆਂ ਰਹਿਣਗੀਆਂ। ਸ਼ਾਇਦ ਇਹ ਜਿਹੜੇ ਪੱਥਰਾਂ ਦੇ ਉੱਪਰ ਬਾਰਿਸ਼ ਹੁੰਦੀ ਰਹੇਗੀ ਤੇ ਪੱਥਰ ਗਿੱਲੇ ਰਹਿਣਗੇ, ਨਹੀਂ ਤੇ ਜਦੋਂ ਹਵਾ ਪੈ ਗਈ ਇਹ ਫਿਰ ਸੁੱਕ ਜਾਣੇ ਆ।
ਸੁੱਕ ਜਾਣੇ। ਬਿਲਕੁਲ। ਅੱਜ ਦੇ ਜਿਹੜਾ ਮੁਸ਼ਕਲ ਦਾ ਵਿਸ਼ਾ ਚੱਲ ਰਿਹਾ ਹੈ, ਉਹਦੇ ਉੱਤੇ ਤੁਸੀਂ ਚਾਨਣਾ ਪਾਇਆ।
ਹਾਂ, ਮਿਹਰਬਾਨੀ ਹੈ, ਮਿਹਰਬਾਨੀ ਤੁਹਾਡੀ, ਮਿਹਰਬਾਨੀ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।